ਇੰਨੇ ਬੰਦੇ ਕੁੱਟ ਰਹੇ ਨੇ, ਇੱਕ ਪਾਸੇ ਕਾਕੂ ਨੇ ਬਾਂਹ ਫੜੀ ਹੋਈ ਹੈ, ਇੱਕ ਪਾਸੇ ਮਨੀ ਨੇ ਫੜੀ ਹੋਈ ਹੈ, ਹਨੀ ਉਹਨੂੰ ਕੁੱਟਦਾ ਜਾ ਰਿਹਾ ਜਿਹੜਾ ਬੇਟੀ ਦਾ ਹਸਬੈਂਡ ਹੈ।
ਮਾਰ ਕਿਉਂ ਰਹੇ ਹੋ ਯਾਰ?
ਚਲੋ ਚਲੋ ਯਾਰ,
ਮੂੰਹ ਨਾਲ ਗੱਲ ਕਰ ਯਾਰ, ਮੈਂ ਤੁਰ ਜੂੰਗੀ। ਹੱਥ ਛੱਡ ਮੇਰਾ।
ਚੱਲ ਆ ਫਿਰ।
ਉਹਦੇ ਵਿੱਚ ਕਹਿ ਰਹੀ ਆ ਸੱਸ, ਜਿਵੇਂ ਪਹਿਲੇ ਕੱਢੀ ਆ ਨਾ ਉਵੇਂ ਹੀ ਤੈਨੂੰ ਕੱਢਣਾ, ਉਹ ਰਿਕਾਰਡਿੰਗ ਪਈ ਹੈ।
ਤੈਨੂੰ ਉਹ ਵੀ ਕੱਢ ਤੇ ਤੈਨੂੰ ਵੀ ਕੱਢ ਕੇ ਦਿਖਾ ਦੂੰ ਫਿਰ ਮੈਂ।
ਕੁਝ ਲੋਕ ਪਤਾ ਨਹੀਂ ਕਿਉਂ ਚੈਨਲ ਦਾ ਨਾਮ ਵਰਤ ਕੇ ਤੋਹਮਤਾਂ ਲਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਇਹਦੇ ਵਿੱਚ ਕਹੀਆਂ ਗਈਆਂ ਮਾਤਾ ਜੀ ਦੇ ਵੱਲੋਂ ਇਹ ਗੱਲਾਂ, ਉਹਨਾਂ ਸਾਰੀਆਂ ਗੱਲਾਂ ਦਾ ਜਵਾਬ ਬਾਖੂਬੀ ਅਤੇ ਆਪ ਹੀ ਦੇ ਰਹੇ ਨੇ।
ਮੈਂ ਸ਼ਿਫਾਲੀ ਦੀ ਮੰਮਾ ਬੋਲ ਰਹੀ ਹਾਂ। ਜਿਹੜੀ ਤੁਸੀਂ ਇੱਕ ਵੀਡੀਓ ਬਣਾ ਕੇ ਪਾਈ ਹੈ, ਬਹੁਤ ਹੀ ਵਧੀਆ। ਮੀਨਸ ਉਹਦੇ ਵਿੱਚ ਇਹ ਲੱਗਦਾ ਸੀ ਜਿਵੇਂ ਮੈਂ ਖੁਦ ਬੋਲ ਰਹੀ ਹਾਂ, ਕੋਈ ਵੀ ਬੋਲ ਇੱਧਰ ਉੱਧਰ ਨਹੀਂ ਸੀ ਜੋ ਮੇਰੀ ਵਰਡਿੰਗ ਸੀ।
ਇਹ ਦੇਖੋ ਰਾਈਸ ਖਾ ਰਹੀ ਸੀ, ਰਾਈਸ ਦੀ ਪਲੇਟ ਖੋਹ ਕੇ ਭਗਾ ਕੇ ਕੰਧ ਨਾਲ ਮਾਰੀ। ਬੇਟੀ ਕਿਚਨ ਦੇ ਵਿੱਚ ਖਾਣਾ ਗਰਮ ਕਰ ਰਹੀ ਹੈ, ਉਹ ਆਪਣੇ ਰੂਮ, ਉਹ ਬੇਟੀ ਦੇ ਰੂਮ 'ਚ ਸ਼ਰੂਤੀ ਵੜੀ ਹੋਈ ਹੈ, ਜੱਫੀ ਪਾ ਕੇ ਖੜੀ ਹੋਈ ਆ ਹਨੀ ਨੂੰ, ਤੇ ਉਹਦੇ ਉਹਨਾਂ ਨੂੰ ਕਹਿ ਰਹੀ ਹੈ ਇਹ ਜੀ ਕੱਛੀ ਪਾਉਂਦੀ ਹੈ, ਮੈਂ ਕੱਛੀ ਨਹੀਂ ਪਾਉਣ ਦੇਣੀ।
ਓ ਮਾਈ ਗੋਡ।
ਉਹਨਾਂ ਨੇ ਕਿਹਾ, ਕਹਿੰਦੇ ਕਹਿੰਦੇ ਮਾਤਾ ਸੈਂਸ ਨਾ ਬੋਲ, ਅੱਜ ਦੇ ਟਾਈਮ ਦੇ ਵਿੱਚ ਇਹ ਵਰਡ ਚੰਗੇ ਲੱਗਦੇ ਆ ਤੂੰ ਜਿਹੜੇ ਬੋਲ ਰਹੀ ਹੈ, ਕੈਪਰੀ ਨੂੰ ਕੌਣ ਕੱਛੀ ਕਹਿੰਦਾ ਆ?
ਹੂੰ
ਨਾ ਤਾਂ ਉਹਦੇ ਹੁਸਨ ਦਾ ਕੋਈ ਕੀਤਾ ਵੀ ਹਾਂ ਸੋਹਣੀ ਆ, ਸੋਹਣੀ ਬਣ ਕੇ ਹੀ ਲੈ ਕੇ ਗਏ ਸੀ, ਬਹੁਤ ਸੋਹਣੀ ਹੈ, ਨਾ ਉਹਦੀ ਐਜੂਕੇਸ਼ਨ ਦੀ, ਕਿਸੇ ਪਾਸੇ ਵੀ ਉਹਨੂੰ ਕਿਸੇ ਤਰੀਕੇ ਇਹਨਾਂ ਨੇ ਜੀਣ ਨਹੀਂ ਦਿੱਤਾ।
ਹੂੰ ਇਹਨਾਂ ਦਾ ਮਕਸਦ ਕੀ ਸੀ ਵਿਆਹ ਕਰਵਾਉਣ ਦਾ, ਜਦੋਂ ਇਹਨਾਂ ਨੇ ਸ਼ੁਰੂ ਦੇ ਵਿੱਚ ਹੀ ਇਹ ਕੁਝ ਕਰਨਾ ਸ਼ੁਰੂ ਕਰਤਾ?
ਇਹਨਾਂ ਦਾ ਮਕਸਦ ਸੀ ਸਿਰਫ ਦਾਜ ਲੈਣਾ। ਨੂੰ ਅੰਡਰ ਪਾ ਕੇ ਉਹਨੂੰ ਜੱਫੀ ਪਾ ਕੇ ਕਿਉਂ ਫੜੀ ਹੈ? ਦੋ ਵੱਜੇ ਹੋਏ ਨੇ, ਉਹਦੀ ਮਦਰ ਇਨ ਲਾ ਨੇ ਕਿਉਂ ਨਹੀਂ ਰੋਕਿਆ ਵੀ ਗੱਲ ਸੁਣੋ? ਮੈਂ ਕਹਿੰਦੀ ਹਾਂ, ਹੱਥ ਜੋੜ ਕੇ ਕਹਿੰਦੀ ਹਾਂ, ਸਾਰੀਆਂ ਮਾਵਾਂ ਜਿਨ੍ਹਾਂ ਦੀਆਂ ਬੇਟੀਆਂ ਨੇ, ਇਨਕੁਆਰੀ ਤਾਂ ਤੁਸੀਂ ਇੰਨੀ ਕੁ ਕਰਿਓ ਕਿ ਜਦ ਤੱਕ ਤੁਹਾਡੀ ਕੁੜੀ ਯੈਸ ਨਾ ਕਰੇ, ਤੁਹਾਨੂੰ ਆਪਣੇ ਆਪ ਨੂੰ ਸੈਟਿਸਫੈਕਸ਼ਨ ਨਾ ਹੋਵੇ, ਰੱਬ ਦਾ ਵਾਸਤਾ ਕੁੜੀਆਂ ਨਾ ਦਿਓ ਛੇਤੀ ਕਿਸੇ ਨੂੰ।
ਵਿਆਹੀ ਹੋਈ ਧੀ ਇੱਕ ਕੁੜੀ ਸ਼ਿਫਾਲੀ ਆਪਣੇ ਸਹੁਰੇ ਘਰ ਦੇ ਵਿੱਚ ਰਹਿਣ ਦੇ ਲਈ ਉਸਨੇ ਇੱਕ ਲੰਬਾ ਜੱਦੋ-ਜਹਿਦ ਕੀਤਾ ਅਤੇ ਅੰਤ ਨੂੰ ਉਹ ਇਸ ਦੁਨੀਆ ਨੂੰ ਛੱਡ ਗਈ। ਇਸ ਦਾ ਕਸੂਰ ਸਿਰਫ ਅਤੇ ਸਿਰਫ ਉਸਦੇ ਸਹੁਰੇ ਪਰਿਵਾਰ ਵਾਲੇ ਨੇ, ਜਿਨ੍ਹਾਂ ਦੇ ਵੱਲੋਂ ਉਸਨੂੰ ਅੰਤ ਸਮੇਂ ਤੱਕ ਵੀ ਅਪਣਾਇਆ ਨਹੀਂ ਗਿਆ। ਇਹ ਗੱਲ ਅਸੀਂ ਇਸ ਕਰਕੇ ਆਖ ਰਹੇ ਹਾਂ ਕਿਉਂਕਿ ਨਾ ਸਿਰਫ ਪਰਿਵਾਰਕ ਮੈਂਬਰ ਸਗੋਂ ਸ਼ਿਫਾਲੀ ਨਾਮ ਦੀ ਉਸ ਕੁੜੀ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਕੁਝ ਵੀਡੀਓਜ਼ ਪਾਈਆਂ ਗਈਆਂ, ਜਿਸ ਦੇ ਵਿੱਚ ਉਹ ਰੋ ਰੋ ਕੇ ਦੱਸਦੀ ਹੈ, ਆਪਣੇ ਜ਼ਖਮ ਦਿਖਾਉਂਦੀ ਹੈ ਕਿ ਉਹ ਆਪਣੇ ਸਹੁਰੇ ਘਰ ਦੇ ਵਿੱਚ ਵਸਣਾ ਚਾਹੁੰਦੀ ਹੈ, ਪਰ ਉਸ ਨੂੰ ਉੱਥੇ ਰੱਖਿਆ ਨਹੀਂ ਜਾ ਰਿਹਾ।
ਕਿੰਨੀਆਂ ਹੀ ਕੁੜੀਆਂ ਨੇ ਜੋ ਕਿ ਆਪਣੇ ਸਹੁਰੇ ਘਰ ਦੇ ਵਿੱਚੋਂ ਜਾਣ ਦੇ ਲਈ ਮਿੰਟਾਂ ਦੇ ਵਿੱਚ ਤਿਆਰ ਹੋ ਜਾਂਦੀਆਂ ਨੇ, ਪਰ ਇੱਥੇ ਜ਼ਰੂਰ ਇਸ ਕੁੜੀ ਦਾ ਲਗਾਵ ਅਤੇ ਪਿਆਰ ਆਪਣੇ ਪਤੀ ਦੇ ਨਾਲ ਹੋਣਾ ਹੈ, ਜਿਸ ਦੇ ਚਲਦੇ ਹੋਏ ਉਹ ਇਸ ਘਰ ਨੂੰ ਛੱਡ ਕੇ ਨਹੀਂ ਆਉਣਾ ਚਾਹੁੰਦੀ ਸੀ, ਕਿਉਂਕਿ ਉਸ ਦੇ ਘਰ ਦੇ ਵਿੱਚ ਵੀ ਉਸ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਪਰ ਹੁਣ ਉਹ ਵਿਆਹੀ ਜਾ ਚੁੱਕੀ ਸੀ, ਇਸ ਗੱਲ ਦੀ ਉਹ ਕਦਰ ਕਰਦੀ ਸੀ। ਉਸ ਨੂੰ ਪਤਾ ਸੀ ਕਿ ਉਸਨੇ ਆਪਣੀ ਸਾਰੀ ਜ਼ਿੰਦਗੀ ਪਤੀ ਦੇ ਨਾਲ ਹੀ ਕੱਢਣੀ ਹੈ, ਜਿਸ ਦੇ ਚਲਦੇ ਹੋਏ ਅੰਤ ਸਮੇਂ ਤੱਕ ਵੀ ਉਹ ਆਪਣੇ ਪਤੀ ਦੇ ਖਿਲਾਫ ਕੰਪਲੇਂਟ ਨਹੀਂ ਲਿਖਾਣਾ ਚਾਹੁੰਦੀ ਸੀ। ਇਹ ਮਾਂ ਦੇ ਵੱਲੋਂ ਦੱਸਿਆ ਗਿਆ। ਸ਼ਿਫਾਲੀ ਦੇ ਮਾਤਾ ਜੀ ਇਹ ਵੀ ਦੱਸਦੇ ਨੇ ਕਿ ਮੇਰੀ ਧੀ ਅਕਸਰ ਹੀ ਇਹ ਕਹਿੰਦੀ ਹੁੰਦੀ ਸੀ ਕਿ ਭਾਵੇਂ ਉਹ ਮੇਰੇ ਨਾਲ ਕਿੰਨੀ ਵੀ ਕੁੱਟਮਾਰ ਕਿਉਂ ਨਾ ਕਰ ਲੈਣ, ਪਰ ਉਹ ਕਿੰਨੀ ਕੁ ਕਰ ਸਕਦੇ ਨੇ, ਆਖਿਰਕਾਰ ਨੂੰ ਤਾਂ ਉਹਨਾਂ ਨੂੰ ਮੇਰੇ ਨਾਲ ਵਸਣਾ ਹੀ ਪੈਣਾ। ਪਰ ਇਹ ਨਹੀਂ ਪਤਾ ਸੀ ਕਿ ਉਹ ਇਸੇ ਧੀ ਨੂੰ ਮਜਬੂਰ ਕਰ ਦੇਣਗੇ ਕਿ ਉਹ ਦੁਨੀਆ ਛੱਡ ਦੇਵੇ। ਉਹਨਾਂ ਆਖਰੀ ਦਿਨਾਂ ਦੀ ਗੱਲਬਾਤ, ਜਦੋਂ ਸ਼ਿਫਾਲੀ ਨੇ ਇਹ ਦੁਨੀਆ ਛੱਡੀ ਹੈ, ਉਹ ਦੋ ਦਿਨ ਉਹ ਕਿਸ ਜੱਦੋ-ਜਹਿਦ ਦੇ ਵਿੱਚ ਰਹੀ ਹੋਣੀ ਹੈ। ਘਰ ਦੇ ਵਿੱਚ ਪਏ ਹੋਏ ਉਸਦੇ ਪਤੀ ਹਨੀ ਦੇ ਬੂਟਾਂ ਨੂੰ ਦੇਖ ਕੇ ਵੀ ਉਹ ਇਹੀ ਆਖਦੀ ਸੀ ਕਿ ਇਹ ਮੇਰੇ ਪਤੀ ਦੇ ਨੇ। ਇੰਨਾ ਕੁਝ ਹੋਣ ਦੇ ਬਾਵਜੂਦ ਇਸ ਨੂੰ ਇਸ ਗੱਲ ਦੀ ਉਮੀਦ ਸੀ ਉਸ ਕੁੜੀ ਨੂੰ ਕਿ ਸਭ ਕੁਝ ਠੀਕ ਹੋ ਜਾਣਾ, ਉਸਦਾ ਪਤੀ ਉਸਦੇ ਕੋਲ ਵਾਪਸ ਆ ਜਾਵੇਗਾ। ਹਾਲਾਂਕਿ ਦੂਸਰਾ ਪੱਖ ਹੁਣ ਤੱਕ ਸਾਹਮਣੇ ਨਹੀਂ ਆਇਆ, ਇਸ ਕਰਕੇ ਇਹ ਪਹਿਲੇ ਪੱਖ ਦੀਆਂ ਗੱਲਾਂ ਹੀ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਉਹਨਾਂ ਦੇ ਵੱਲੋਂ ਜੇਕਰ ਇਹਨਾਂ ਚੋਂ ਕਿਸੇ ਵੀ ਗੱਲ ਦਾ ਜਵਾਬ ਦਿੱਤਾ ਜਾਂਦਾ ਹੈ ਤਾਂ ਇਸ ਗੱਲਾਂ ਨੂੰ ਹੋਰ ਚੰਗੀ ਤਰ੍ਹਾਂ ਸਮਝਿਆ ਜਾ ਸਕਦਾ ਹੈ, ਪਰ ਉਹ ਸਾਰਾ ਪਰਿਵਾਰ ਫਰਾਰ ਦੱਸਿਆ ਜਾ ਰਿਹਾ ਹੈ। ਕਿੰਨੇ ਹੀ ਦਿਨ ਹੋ ਚੁੱਕੇ ਨੇ। ਕੁਝ ਲੋਕ ਗਲਤ ਫਹਿਮੀਆਂ ਪਾਲ ਲੈਂਦੇ ਨੇ ਕਿ ਅਸੀਂ ਗਲਤ ਕਰਨ ਤੋਂ ਬਾਅਦ ਬਚ ਜਾਵਾਂਗੇ, ਪਰ ਅਜਿਹਾ ਹੁੰਦਾ ਨਹੀਂ ਹੈ। ਸ਼ਿਫਾਲੀ ਦੇ ਮਾਮਲੇ ਦੇ ਵਿੱਚ ਜੋ ਕੁਝ ਸਾਹਮਣੇ ਆਇਆ ਸੀ ਤੁਹਾਡੇ ਨਾਲ ਸਾਂਝਾ ਕਰ ਚੁੱਕੇ ਹਾਂ, ਪਰ ਹੁਣ ਕੁਝ ਹੋਰ ਗੱਲਾਂ ਉਹਨਾਂ ਦੇ ਮਾਤਾ ਜੀ ਦੇ ਵੱਲੋਂ ਦੱਸੀਆਂ ਗਈਆਂ ਨੇ। ਕੀ ਕੁਝ ਉਹ ਆਖ ਰਹੇ ਨੇ, ਫੋਨ ਦੇ ਰਾਹੀਂ ਗੱਲਬਾਤ ਹੋਈ ਹੈ, ਜਾਣ ਲੈਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ, Bol Punjab ਤੇ ਸਾਡੇ ਨਾਲ ਇਸ ਸਮੇਂ ਸ਼ਿਫਾਲੀ ਦੇ ਮਦਰ ਮੌਜੂਦ ਨੇ। ਸ਼ਿਫਾਲੀ ਦਾ ਮਾਮਲਾ ਸੋਸ਼ਲ ਮੀਡੀਆ ਤੇ ਆਉਣ ਤੋਂ ਬਾਅਦ ਲੋਕਾਂ ਦੀਆਂ ਭਾਵਨਾਵਾਂ ਉਸ ਕੁੜੀ ਦੇ ਅਤੇ ਉਸਦੇ ਪਰਿਵਾਰ ਦੇ ਨਾਲ ਜੁੜੀਆਂ। ਕੁਝ ਸਵਾਲ ਕੁਝ ਲੋਕਾਂ ਦੇ ਜ਼ਿਹਨ ਦੇ ਵਿੱਚ ਆਏ, ਪਰ ਕੁਝ ਸਵਾਲਾਂ ਦੇ ਜਵਾਬ ਪਰਿਵਾਰ ਦੇ ਵੱਲੋਂ ਸਾਹਮਣੇ ਆ ਕੇ ਦਿੱਤੇ ਗਏ। ਪਰ ਇਹ ਮਾਮਲਾ ਬੀਤੇ ਸਾਲ ਦੇ ਵਿੱਚ ਸ਼ੁਰੂ ਹੋਇਆ ਸੀ ਅਤੇ ਹੁਣ ਤੱਕ ਉਸੇ ਤਰ੍ਹਾਂ ਹੀ ਲਟਕਿਆ ਹੋਇਆ ਹੈ। ਅਸੀਂ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਸ਼ਿਫਾਲੀ ਦੇ ਮਾਤਾ ਜੀ ਤੋਂ ਕਿ ਕੀ ਹੁਣ ਤੱਕ ਕਿਸੇ ਦੀ ਵੀ ਗ੍ਰਿਫਤਾਰੀ ਇਸ ਮਾਮਲੇ ਦੇ ਵਿੱਚ ਹੋਈ ਹੈ, ਕਿਉਂਕਿ ਇੰਨਾ ਵੱਡਾ ਅਪਰਾਧ ਹੋ ਗਿਆ, ਇੱਕ ਕੁੜੀ ਦੀ ਜਾਨ ਚਲੀ ਗਈ, ਉਸ ਮਗਰੋਂ ਪਰਚਾ ਦਰਜ ਹੁੰਦਾ ਹੈ। ਇਹ ਕਦੋਂ ਪਰਚਾ ਦਰਜ ਕਰਵਾਇਆ ਗਿਆ ਅਤੇ ਹੁਣ ਤੱਕ ਕੀ ਕਿਸੇ ਦੀ ਗ੍ਰਿਫਤਾਰੀ ਹੋਈ ਹੈ, ਸ਼ਿਫਾਲੀ ਦੇ ਮਦਰ ਸਾਨੂੰ ਦੱਸਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ, ਅੱਜ ਤੱਕ ਤਾਂ ਦੇਖੋ ਅੱਜ ਸਤਾਈਵਾਂ ਦਿਨ ਹੈ ਮੇਰਾ ਤਾਂ ਇੱਕ ਇੱਕ ਸੈਕਿੰਡ ਬਹੁਤ ਮੁਸ਼ਕਲਾਂ ਨਾਲ ਲੰਘ ਰਿਹਾ।
ਜੀ।
ਕੋਈ ਗ੍ਰਿਫਤਾਰੀ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ। ਕੋਰਟ ਜਾਂਦੀ ਹਾਂ ਮੈਂ, ਵੀ ਉਹਨਾਂ ਨੇ ਆਪਣੀਆਂ ਜ਼ਮਾਨਤਾਂ ਲਗਾਈਆਂ ਹੋਈਆਂ ਜਿਨ੍ਹਾਂ ਨੇ, ਬਸ ਪੰਜ ਪੰਜ ਪਰਸਨ ਨੇ ਜਿਨ੍ਹਾਂ ਨੇ ਆਪਣੀਆਂ ਜ਼ਮਾਨਤਾਂ ਲਾਈਆਂ। ਸ਼ਰੂਤੀ ਹੈ, ਉਹਦੀ ਮਦਰ ਹੈ, ਉਹਦਾ ਬ੍ਰਦਰ ਹੈ, ਇੱਕ ਅਮਰੀਕ ਸਿੰਘ ਹੈ, ਇੱਕ ਮਨੀ ਹੈ, ਮਨੀ ਦਾ ਨਾਮ ਜਿਹਦਾ ਨਾਂ ਲਿਖਿਆ ਹੋਇਆ ਉੱਥੇ। ਉਹਨਾਂ ਵਿੱਚੋਂ ਤਿੰਨ ਜਾਣਿਆਂ ਨੇ ਹੁਣ ਵਾਪਸ ਲਈਆਂ ਨੇ ਆਪਣੇ ਸ਼ਰੂਤੀ ਉਹਨਾਂ ਨੇ। ਬਟ ਇਹ ਹੈ ਕਿ ਮੇਰੀ ਹਾਲੇ ਕੋਈ ਸੁਣਵਾਈ ਨਹੀਂ ਹੈ ਕਿਤੇ ਵੀ, ਪਤਾ ਨਹੀਂ ਕਿਉਂ, ਮੈਨੂੰ ਸਮਝ ਤੋਂ ਬਾਹਰ ਹੈ ਵੀ ਕਿਉਂ ਨਹੀਂ ਫੜੇ ਜਾ ਰਹੇ।
ਜੀ, ਇਹ ਪਰਚਾ ਕਦੋਂ ਦਰਜ ਕਰਵਾਇਆ ਸੀ ਤੁਸੀਂ?
ਪਰਚਾ ਦਰਜ ਬੇਟੀ ਦੀ ਡੈਥ ਨੌ ਤਰੀਕ ਨੂੰ ਹੋਈ ਹੈ।
ਹਾਂਜੀ।
ਨੌ ਤਰੀਕ ਨੂੰ ਹੀ ਬਿਆਨ ਹੋ ਰਹੇ ਸੀ, ਬਿਆਨ ਦੰਦੇ ਦੰਦੇ ਪੰਦਰਾਂ ਮਿੰਟ ਦੇ ਬਿਆਨ ਦਿੱਤੇ, ਬਿਆਨ ਦੰਦੇ ਦੰਦੇ ਉਹਦੇ ਇੱਕਦਮ ਸਾਹ ਰੁਕ ਗਏ ਸੀ, ਪ੍ਰੋਬਲਮ ਕ੍ਰੀਏਟ ਹੋ ਗਈ ਸੀ ਤੇ ਉਸ ਤੋਂ ਬਾਅਦ ਇਮੀਡੀਏਟ ਨੌ ਵਜੇ ਨੌ ਤਰੀਕ ਨੂੰ ਡੈਥ ਹੋ ਜਾਂਦੀ ਹੈ। ਉਹ ਦਸ ਤਰੀਕ ਨੂੰ ਪਰਚਾ ਹੁੰਦਾ।
ਇਹ ਜਿਹੜੇ ਤੁਸੀਂ ਨਾਮ ਲਏ ਨੇ ਕਿ ਉਹਨਾਂ ਦੇ ਬ੍ਰਦਰ ਸੀ ਜਾਂ ਅਮਰੀਕ ਸਿੰਘ ਸੀ, ਮਨੀ ਸੀ, ਇਹ ਕੌਣ ਵਿਅਕਤੀ ਨੇ? ਰਿਸ਼ਤਾ ਕੀ ਸੀ ਇਹਨਾਂ ਦਾ?
ਜਿਹੜਾ ਹਾਂਜੀ, ਜਿਹੜਾ ਮਨੀ ਹੈ ਉਹ ਹੈਗਾ ਇਹਨਾਂ ਦੇ ਚਾਚੇ ਦਾ ਲੜਕਾ, ਜਿਹੜੇ ਮੇਰੇ ਬੇਟੀ ਦਾ ਹਸਬੈਂਡ ਆ, ਹਨੀ ਤਜਿੰਦਰਵੀਰ ਸਿੰਘ। ਇੱਕ ਹੈ ਅਮਰੀਕ, ਉਹ ਵੀ ਉਹਨਾਂ ਦੇ ਚਾਚੇ ਦਾ ਲੜਕਾ ਹੈ। ਇੱਕ ਹੈ ਬਬਰੀ, ਉਹ ਉਹਨਾਂ ਦੇ ਮਾਮੇ ਦਾ ਲੜਕਾ ਹੈ। ਇੱਕ ਹੈ ਕਾਕੂ, ਉਹ ਵੀ ਉਹਨਾਂ ਦੇ ਚਾਚੇ ਦਾ ਲੜਕਾ ਹੈ।
ਅੱਛਾ ਜੀ।
ਮੀਨਸ ਕਿ ਇੰਨੇ ਕੁ ਜਾਣੇ ਉੱਥੇ ਇਕੱਠੇ ਕੀਤੇ ਹੋਏ ਸੀ। ਜਿਸ ਦਿਨ ਵੀਹ ਤਰੀਕ ਨੂੰ ਮੇਰੀ ਬੇਟੀ ਨੂੰ ਇਹਨਾਂ ਨੇ ਕੁੱਟਮਾਰ ਕੀਤੀ ਹੈ, ਵੀਹ ਨਵੰਬਰ ਨੂੰ, ਤੇ ਉਹਦੇ ਵਿੱਚ ਇਹ ਸਾਰੇ ਪਰਸਨ ਚੌਦਾਂ ਪਰਸਨ ਸੀ, ਜਿਹਦੇ ਵਿੱਚ ਦੋ ਪੁਲਿਸ ਵਾਲੇ ਵੀ ਸੀ। ਪੁਲਿਸ ਵਾਲਿਆਂ ਨੇ ਕੋਲ ਖੜ ਕੇ ਦੇਖਿਆ ਬੇਟੀ ਨੂੰ ਕੁੱਟਦੇ ਆ, ਬਟ ਉਹਨਾਂ ਨੇ ਹਟਾਇਆ ਨਹੀਂ ਹੈ ਵੀ ਤੁਸੀਂ ਇਹ ਕੀ ਕਰ ਰਹੇ ਹੋ, ਜਦ ਕਿ ਪੁਲਿਸ ਦਾ ਤਾਂ ਪੂਰਾ ਰਾਈਟ ਆ ਹੱਥ ਫੜਨ ਦਾ।
ਜੀ।
ਇੰਨੇ ਬੰਦੇ ਕੁੱਟ ਰਹੇ ਨੇ, ਇੱਕ ਪਾਸੇ ਕਾਕੂ ਨੇ ਬਾਂਹ ਫੜੀ ਹੋਈ ਹੈ, ਇੱਕ ਪਾਸੇ ਮਨੀ ਨੇ ਫੜੀ ਹੋਈ ਹੈ, ਹਨੀ ਉਹਨੂੰ ਕੁੱਟਦਾ ਜਾ ਰਿਹਾ ਜਿਹੜਾ ਬੇਟੀ ਦਾ ਹਸਬੈਂਡ ਹੈ। ਬਾਕੀ ਲੇਡੀਜ਼ ਜਿਹੜੀਆਂ ਖੜੀਆਂ ਨੇ ਛੇ ਸੱਤ, ਸ਼ਰੂਤੀ, ਸ਼ਰੂਤੀ ਦੀ ਮਾਂ ਤੇ ਇਹਦੀ ਮੇਰੀ ਬੇਟੀ ਦੀ ਸੱਸ ਹੋ ਗਈ, ਇੱਕ ਜਿਹੜੀ ਬਾਈਕਟ ਲੇਡੀ ਆਪਣੇ ਆਪ ਨੂੰ ਐਡਵੋਕੇਟ ਕਹਿ ਰਹੀ ਹੈ, ਬੱਬਲ ਆ ਉਹਦਾ ਨਾਮ, ਦੋ ਤਿੰਨ ਲੇਡੀਜ਼ ਹੋਰ ਸੀਗੀਆਂ। ਉਹ ਕਿਸੇ ਨੇ ਵੀ ਨਹੀਂ ਕਿਹਾ ਵੀ ਤੂੰ ਮਾਰ ਕਿਉਂ ਰਿਹਾ, ਤੂੰ ਗੱਲ ਕਰ ਜਾਂ ਉਹਦੇ ਪੇਰੈਂਟਸ ਆ, ਮਦਰ ਆ ਰਹੀ ਆ ਉਹਦੀ। ਨਹੀਂ, ਉਹਦੇ ਵਿੱਚ ਕਹਿ ਰਹੀ ਆ ਸੱਸ, ਜਿਵੇਂ ਪਹਿਲੇ ਕੱਢੀ ਆ ਨਾ ਉਵੇਂ ਹੀ ਤੈਨੂੰ ਕੱਢਣਾ। ਉਹ ਰਿਕਾਰਡਿੰਗ ਪਈ ਹੈ ਮੇਰੇ ਕੋਲ।
ਜੀ, ਮਾਰਨ ਦਾ ਕਾਰਨ ਕੀ ਸੀ? ਇਹ ਲੜਾਈ ਸ਼ੁਰੂ ਕਿੱਥੋਂ ਹੋਈ?
ਮਾਰਨ ਦਾ ਕਾਰਨ ਇਹ ਸੀ ਕਿ ਅਸੀਂ ਤਾਂ ਤੈਨੂੰ ਭੇਜਤਾ ਸੀਗਾ, ਅਸੀਂ ਨਹੀਂ ਰੱਖਣੀ, ਤੂੰ ਕਿਹਨੂੰ ਪੁੱਛ ਕੇ ਆਈ ਹੈ? ਉਹ ਕਹਿੰਦੀ ਮੇਰੇ ਇਨ-ਲਾਜ਼ ਨੇ ਵੀ ਮੈਂ ਤਾਂ ਆਣਾ ਹੀ ਸੀਗਾ, ਵੀ ਮੈਂ ਤਾਂ ਆਣਾ ਹੀ ਸੀਗਾ। ਤੇ ਕਹਿੰਦੀ ਕਿ ਹਾਂ ਕਿਹਨੂੰ ਪੁੱਛ ਕੇ ਆਈ ਆ? ਮੈਂ ਜਦੋਂ ਕਿ ਮੈਨੂੰ ਬੇਟੀ ਨੇ ਫੋਨ ਕੀਤਾ ਵੀ ਮੰਮਾ ਏਦਾਂ ਏਦਾਂ ਕਰਕੇ ਮੈਨੂੰ ਮਾਰਨਾ ਸ਼ੁਰੂ ਕਰਤਾ ਇਹਨਾਂ ਨੇ। ਮੈਂ ਆਪਣੇ ਬੇਟੇ ਦੀ ਪੇਰੈਂਟਸ ਮੀਟਿੰਗ, ਛੋਟਾ ਬੇਟਾ ਮੇਰਾ ਪਲੱਸ ਟੂ ਚ ਹੈ ਤੇ ਮੈਂ ਉੱਥੋਂ ਮੈਂ ਕਿਹਾ ਮੈਂ ਆ ਰਹੀ ਹਾਂ, ਬਟ ਮੇਰੇ ਜਾਣ ਤੱਕ ਤਾਂ ਇੰਨੇ ਬੰਦੇ ਨੂੰ ਕੁੱਟਮਾਰ ਕਰ ਚੁੱਕੇ ਸੀ ਔਰ ਗੇਟ ਤੋਂ ਬਾਹਰ ਕੱਢਤੀ ਹੋਈ ਸੀ।
ਜੀ,
ਪਹਿਲਾਂ ਤਾਂ ਗੇਟ ਬੰਦ ਕਰ ਲਿਆ ਸੀ ਇਹਨਾਂ ਨੇ।
ਇਹ ਪਹਿਲਾਂ ਵੀ ਏਦਾਂ ਇਹ ਪਹਿਲਾਂ ਵੀ ਇਸ ਤਰ੍ਹਾਂ ਕੁੱਟਮਾਰ ਕਰਦੇ ਸੀ ਕੁੜੀ ਨਾਲ?
ਮੇਰੇ ਜਾਂਦਿਆਂ ਨੂੰ ਬਾਹਰ ਬੈਠੀ ਹੋਈ ਸੀ। ਹਾਂਜੀ, ਪਹਿਲਾਂ ਛੇ ਅਗਸਤ ਨੂੰ ਜਿਹੜੀ ਲੜਾਈ ਹੋਈ ਹੈ ਉਹ ਕੁੱਟਮਾਰ ਬਹੁਤ ਕੀਤੀ ਹੈ ਇਹਨਾਂ ਨੇ।
ਹੂੰ।
ਤੁਸੀਂ ਫਿਰ ਉਦੋਂ ਕੋਈ ਪਰਚਾ ਦਰਜ ਕਰਵਾਇਆ ਜਾਂ ਪੁਲਿਸ ਦੇ ਕੋਲ ਜਾ ਕੇ ਕੋਈ ਕੰਪਲੇਂਟ ਦਿੱਤੀ?
ਉਦੋਂ ਏਦਾਂ ਨਹੀਂ ਸੀ ਕਰਾਇਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਮੈਂ ਗਈ ਸ਼ਾਮ ਨੂੰ ਸਾਢੇ ਸੱਤ ਵਜੇ, ਮੈਨੂੰ ਛੇ ਅਗਸਤ ਨੂੰ ਇਹਨਾਂ ਨੇ ਬੁਲਾਇਆ।
ਹੂੰ
ਉਹ ਫੋਨ ਰੋਲ ਸਿਰਫ ਇਹਨਾਂ ਦਾ ਇਸ਼ੂ ਬਣਿਆ ਸੀ ਕਿ ਜਿਹੜਾ ਮੋਬਾਈਲ ਫੋਨ ਸੀ ਉਹਨੇ ਹਨੀ ਨੇ, ਤਜਿੰਦਰਵੀਰ ਸਿੰਘ ਨੇ ਮੇਰੀ ਬੇਟੀ ਨੂੰ ਲੈ ਕੇ ਦਿੱਤਾ ਸੀ।
ਹੂੰ
ਉਸੇ ਤਰੀਕ ਨੂੰ ਬੇਟੀ ਨੂੰ ਉਹਦੀ ਮਦਰ ਇਨ ਲਾ ਨੂੰ ਪਤਾ ਲੱਗਿਆ ਵੀ ਕਹਿੰਦੀ ਹਾਂ ਹਾਂ ਤੂੰ ਫੋਨ ਕਿਉਂ ਲੈ ਕੇ ਦਿੱਤਾ।
ਮਤਲਬ ਇਹੋ ਜਿਹੀਆਂ ਗੱਲਾਂ ਤੇ ਘਰ ਦੇ ਵਿੱਚ ਲੜਾਈ ਹੁੰਦੀ ਸੀ ਵੀ ਨੂੰਹ ਨੂੰ ਕੋਈ ਚੀਜ਼ ਵੀ ਨਾ ਲਿਆ ਕੇ ਦੇਵੇ।
ਹਾਂਜੀ, ਨਹੀਂ ਲਿਆ ਕੇ ਦੇਵੇ। ਉਹਨੇ ਦੇਖੋ ਰਾਈਸ ਖਾ ਰਹੀ ਸੀ, ਰਾਈਸ ਦੀ ਪਲੇਟ ਖੋਹ ਕੇ ਭਗਾ ਕੇ ਕੰਧ ਨਾ ਮਾਰੀ ਕਿ ਹਾਂ ਤੇਰਾ ਕੰਮ ਰੋਜ਼ ਦਾ ਹੀ ਹੈ, ਰੋਜ਼ ਹੀ ਚਾਵਲ ਖਾਣ ਬਹਿ ਜਾਂਦੀ ਹੈ।
ਹੂੰ।
ਮਤਲਬ ਬੇਟੀ ਦੇ ਹੱਥ 'ਚ ਰੋਟੀ ਵੀ ਇਹਨਾਂ ਤੋਂ ਬਰਦਾਸ਼ਤ ਨਹੀਂ ਸੀ ਹੁੰਦੀ। ਉਹ ਇੱਕ ਦਿਨ ਰੋਟੀ ਖਾ ਕੇ ਐ ਹੁੰਦਾ ਸੀ ਮੈਨੂੰ ਸੈਕਿੰਡ ਟਾਈਮ ਮਿਲੇਗੀ ਕਿ ਨਹੀਂ ਮਿਲੇਗੀ।
ਇੱਕ ਇੰਨੇ ਵਧੀਆ ਘਰ ਦੀ ਕੁੜੀ, ਕਿਉਂਕਿ ਤੁਹਾਨੂੰ ਦੇਖ ਕੇ ਜਿਸ ਢੰਗ ਨਾਲ ਤੁਸੀਂ ਬੋਲਦੇ ਹੋ, ਗੱਲ ਕਰਦੇ ਹੋ, ਪਤਾ ਲੱਗਦਾ ਕਿ ਐਜੂਕੇਟਿਡ ਫੈਮਿਲੀ ਹੈ। ਘਰ-ਬਾਰ ਦੇਖਿਆ ਗਿਆ ਤਸਵੀਰਾਂ ਦੇ ਰਾਹੀਂ, ਉਹਦੇ ਵਿੱਚੋਂ ਪਤਾ ਲੱਗਦਾ ਕਿ ਕੁੜੀ ਨੂੰ ਇੱਥੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ।
ਬਿਲਕੁਲ।
ਇਹੋ ਜਿਹੀ ਕੋਈ ਚੀਜ਼ ਨਹੀਂ ਸੀ ਕਿ ਉਹ ਸਹੁਰੇ ਘਰ ਦੇ ਵਿੱਚ ਉਹਨੇ ਪਹਿਲੀ ਵਾਰ ਦੇਖੀ ਹੋਵੇ ਤੇ ਸੱਸ ਉਹਨੂੰ ਇੱਦਾਂ ਤਾਅਨੇ ਦੇਵੇ।
ਕੋਈ ਨਹੀਂ ਸੀ। ਨੋ ਵੇ, ਉਹਨੇ ਤਾਂ ਕਦੀ ਏਦਾਂ ਸੋਚਿਆ ਵੀ ਨਹੀਂ ਸੀਗਾ ਸਾਨੂੰ। ਦੇਖੋ ਮੈਂ ਜਿਹੜੀ ਬੇਟੀ ਲਈ ਕਰਜ਼ਾ ਚੱਕ ਸਕਦੀ ਹਾਂ, ਉਹਦੇ ਮਨ 'ਚ ਇਹ ਨਾ ਆਵੇ ਜੇ ਪਾਪਾ ਹੁੰਦੇ। ਮੈਂ ਉਹ ਉਹ ਪੁਆਇੰਟ ਜੇ ਵਾਲਾ ਆਉਣ ਨਹੀਂ ਦਿੱਤਾ।
ਹੂੰ
ਮੈਂ ਕਰਜ਼ਾ ਚੱਕਿਆ ਕਿ ਨਹੀਂ, ਮੈਂ ਆਪਣੀ ਬੇਟੀ ਨੂੰ ਉਹ ਚੀਜ਼ ਦੇਣੀ ਹੈ ਜੋ ਇਹਨੂੰ ਇੱਛਾ ਹੈ।
ਹੂੰ।
ਮੈਂ ਉਹਨਾਂ ਦੀਆਂ ਡਿਮਾਂਡਾਂ ਵੀ ਪੂਰੀਆਂ ਕੀਤੀਆਂ ਉਹਦੇ ਇਨ-ਲਾਜ਼ ਦੀਆਂ।
ਪਰ ਉਹਨਾਂ ਨੇ ਕਿਸੇ ਚੀਜ਼ ਦੀ ਕਦਰ ਨਹੀਂ ਪਾਈ ਤੇ ਉਲਟਾ ਤੁਸੀਂ ਕਹਿ ਰਹੇ ਹੋ ਕਿ ਹੱਥ ਪੈਰ ਫੜ ਕੇ ਉਹਨੂੰ ਬੁਰੀ ਤਰ੍ਹਾਂ ਕੁੱਟਿਆ।
ਕਿਸੇ ਕੀ ਨਾ ਉਹਦੇ ਸੋਹਣੇਪਨ ਦੀ, ਨਾ ਤਾਂ ਉਹਦੇ ਹੁਸਨ ਦਾ ਕੋਈ ਕੀਤਾ ਵੀ ਹਾਂ ਸੋਹਣੀ ਆ, ਸੋਹਣੀ ਬਣ ਕੇ ਹੀ ਲੈ ਕੇ ਗਏ ਸੀ, ਬਹੁਤ ਸੋਹਣੀ ਹੈ, ਨਾ ਉਹਦੀ ਐਜੂਕੇਸ਼ਨ ਦੀ, ਕਿਸੇ ਪਾਸੇ ਵੀ ਉਹਨੂੰ ਕਿਸੇ ਤਰੀਕੇ ਇਹਨਾਂ ਨੇ ਜੀਣ ਨਹੀਂ ਦਿੱਤਾ।
ਹੂੰ। ਉਹਦਾ ਵਿਆਹ ਹੋਇਆ ਸੀ, ਉਹਦਾ ਹੱਕ ਸੀ ਉੱਥੇ ਜਾਣਾ, ਤੇ ਇਹਨਾਂ ਨੇ ਇਸ ਗੱਲ ਪਿੱਛੇ ਕੁੱਟਮਾਰ ਕੀਤੀ ਕਿ ਤੂੰ ਇੱਥੇ ਆਈ ਕਿਉਂ ਹੈ ਤੇ ਕਿਹਤੋਂ ਪੁੱਛ ਕੇ ਆਈ ਹੈ।
ਕਿਹਨੂੰ ਪੁੱਛ ਕੇ ਆਈ ਆ? ਜਦ ਮੇਰੀ ਬੇਟੀ ਅੱਠ ਵਜੇ ਗਈ ਹੈ, ਕੈਬ ਕਰਕੇ ਗਈ ਹੈ, ਤੇ ਮੈਂ ਕਿਹਾ ਕੋਈ ਗੱਲ, ਕਹਿੰਦੀ ਨਹੀਂ ਮੰਮਾ ਮੈਂ ਜਾਣਾ ਮੇਰੇ ਸਹੁਰੇ, ਮੈਂ ਤਾਂ ਉੱਥੇ ਹੀ ਰਹਿਣਾ ਆ। ਅੱਠ ਵਜੇ ਗਈ ਆ, ਸਾਢੇ ਅੱਠ ਵਜੇ ਐਂਟਰ ਕੀਤਾ। ਸ਼ਰੂਤੀ ਨੇ ਦੇਖ ਕੇ ਆਪਣੀ ਮਦਰ ਇਨ ਲਾ ਦੇ ਨੇ ਜਾ ਕੇ ਪੈਰਾਂ 'ਚ ਹੱਥ ਪੈਰੀਂ ਹੱਥ ਲਾਇਆ, ਕਹਿੰਦੀ ਚੱਲ ਚੱਲ ਇਹ ਪਖੰਡ ਮੇਰੇ ਕੋਲ ਨਹੀਂ ਕਰਨੇ। ਸ਼ਰੂਤੀ ਆ ਜਿਹੜੀ ਇਹਨਾਂ ਦੀ ਮੇਡ ਹੈ, ਉਹਨੇ ਸਾਰਿਆਂ ਨੂੰ ਫੋਨ ਫਟਾਫਟ ਘੁਮਾਣੇ ਸ਼ੁਰੂ ਕਰਤੇ, ਛੇਤੀ ਆ ਜਾਓ, ਛੇਤੀ ਆ ਜਾਓ, ਉਹ ਆ ਗਈ ਹੋਈ ਹੈ।
ਹੂੰ
ਇੱਕਦਮ ਸਾਰੇ ਸਾਢੇ ਅੱਠ ਵਜੇ ਤਾਂ ਇਮੀਡੀਏਟ ਇਕੱਠੇ ਵੀ ਹੋ ਗਏ। ਨੌ ਵਜੇ, ਮੈਂ ਨੌ ਵਜੇ ਪਹੁੰਚੀ, ਮੇਰੇ ਜਾਂਦੇ ਨੂੰ ਕੁੱਟ ਕੇ ਬਾਹਰ ਵੀ ਕੱਢਤੀ ਹੋਈ ਹੈ।
ਹੂੰ। ਔਰ ਉਸ ਦੇ ਬਾਵਜੂਦ ਕੁੜੀ ਕਿੰਨੇ ਦਿਨ ਉੱਥੇ ਬੈਠੀ ਰਹੀ ਹੈ ਘਰ ਦੇ ਨੀਚੇ ਹੀ, ਹੈ ਨਾ?
ਉਸ ਤੋਂ ਬਾਅਦ ਜਦੋਂ ਅਸੀਂ ਗਏ ਹਾਂ, ਵੀਹ ਨਵੰਬਰ ਨੂੰ ਗਏ ਹਾਂ ਉੱਥੇ ਅਸੀਂ, ਮੈਂ ਗਈ ਜਾ ਕੇ, ਪੁਲਿਸ ਵਾਲੇ, ਉਹ ਸੌਰੀ ਐਸ ਐਚ ਓ ਆਏ ਸੀ, ਉਹਨਾਂ ਨੇ ਸਾਨੂੰ ਗੇਟ ਖੁਲਵਾ ਕੇ ਅੰਦਰ ਵਾੜਿਆ। ਇਹਨਾਂ ਨੇ ਦੇਖਿਆ ਵੀ ਇਹ ਨਹੀਂ ਜਾਣ ਵਾਲੇ। ਜਦੋਂ ਸ਼ਾਮ ਦੇ ਤਿੰਨ ਚਾਰ ਵੱਜ ਗਏ ਤਾਂ ਇਹ ਸਾਰੇ ਲੋਕ ਲਾ ਕੇ ਚਲੇ ਗਏ, ਸਾਰੇ ਰਿਸ਼ਤੇਦਾਰ ਵੀ, ਆਪ ਵੀ। ਅਸੀਂ ਉੱਥੇ ਪੰਦਰਾਂ ਦਿਨ ਰਹੇ ਹਾਂ, ਪੰਜ ਤਰੀਕ ਤੱਕ, ਵੀਹ ਨਵੰਬਰ ਤੋਂ ਲੈ ਕੇ ਪੰਜ ਦਸੰਬਰ ਤੱਕ ਅਸੀਂ ਮਾਵਾਂ ਧੀਆਂ ਭੁੰਜੇ ਬੈਠੀਆਂ ਰਹੀਆਂ।
ਹੂੰ।
ਤੁਸੀਂ ਕੀ ਮੰਨਦੇ ਹੋ ਕਿ ਇਹਨਾਂ ਦਾ ਮਕਸਦ ਕੀ ਸੀ ਵਿਆਹ ਕਰਵਾਉਣ ਦਾ, ਜਦੋਂ ਇਹਨਾਂ ਨੇ ਸ਼ੁਰੂ ਦੇ ਵਿੱਚ ਹੀ ਇਹ ਕੁਝ ਕਰਨਾ ਸ਼ੁਰੂ ਕਰਤਾ?
ਇਹਨਾਂ ਦਾ ਮਕਸਦ ਸੀ ਸਿਰਫ ਦਾਜ ਲੈਣਾ, ਡਿਮਾਂਡਾਂ ਪੂਰੀਆਂ ਕਰਵਾਉਣੀਆਂ। ਜਦ ਦੇਖਿਆ ਵੀ ਹੁਣ ਮਾਂ ਨੇ ਕਿਹਾ ਵੀ ਹਾਂ ਮੈਂ ਬਾਰ-ਬਾਰ ਕਿੱਥੋਂ ਡਿਮਾਂਡਾਂ ਪੂਰੀਆਂ ਕਰਾਂਗੀ, ਫਿਰ ਬੇਟੀ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ।
ਹੂੰ। ਹੂੰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਨੌਕਰਾਣੀ ਦੇ ਨਾਲ ਹੀ ਤੁਹਾਡੇ ਜਵਾਈ ਦੇ ਸਬੰਧ ਨੇ? ਕਿਉਂਕਿ ਤੁਹਾਡੇ ਨਾਲ ਵੀ ਉਹ ਮਿਲਿਆ ਹੋਣਾ ਹੈ ਨਾ, ਤੁਹਾਡੇ ਘਰ ਆਉਂਦਾ ਜਾਂਦਾ ਹੋਣਾ ਜਵਾਈ, ਇੱਕ ਦੋ ਵਾਰੀ ਤਾਂ ਮੁਲਾਕਾਤ ਹੋਈ ਹੋਣੀ ਵਿਆਹ ਤੋਂ ਬਾਅਦ, ਜਾਂ ਉਹ ਨਹੀਂ ਆਇਆ ਕਦੇ?
ਬੇਟੀ ਨੇ ਦੇਖੋ ਪਹਿ ਨਹੀਂ, ਆ ਤਿੰਨ ਚਾਰ ਚਾਰ ਪੰਜ ਵਾਰੀ ਆਏ ਨੇ, ਸਿਰਫ ਘੰਟਾ ਅੱਧਾ ਘੰਟਾ ਆਉਣਾ, ਬੇਟੀ ਦੇ ਨਾਲ ਹੀ ਚਲੇ ਜਾਣਾ।
ਹੂੰ ਹੂੰ।
ਇਹ ਮੈਨੂੰ ਫਸਟ ਟਾਈਮ ਬੇਟੀ ਨੇ ਉਦੋਂ ਦੱਸਿਆ ਜਦ ਵਿਆਹ ਨੂੰ ਤਿੰਨ ਮਹੀਨੇ ਹੋ ਗਏ ਸੀ। ਇਹ ਮਤਲਬ ਇਹਨਾਂ ਦਾ ਨਾਲ ਪੈ- ਪੈਲਸ ਦੇ ਨਾਲ ਟੈਂਟ ਦਾ ਕੰਮ ਵੀ ਹੈ।
ਹੂੰ।
ਇਹ ਲੜਕਾ ਲੇਟ ਆਇਆ ਰਾਤੀ ਦੋ ਵਜੇ। ਜਦੋਂ ਇੱਕ ਮੇਡ ਰੱਖੀ ਹੋਈ ਹੈ, ਉਹਦੀ ਮਦਰ ਨਾਲ ਸੋ ਰਹੀ ਹੈ, ਮੇਰੀ ਬੇਟੀ ਦੀ ਸੱਸ ਨਾਲ ਸੌਂਦੀ ਸੀ ਉਹ। ਉਹਨੇ ਦਰਵਾਜ਼ਾ ਨੌਕ ਕੀਤਾ, ਉਹ ਉੱਠ ਕੇ ਭੱਜ ਕੇ ਖੋਲਣ ਗਈ ਹੈ। ਜਦੋਂ ਵਿਆਹਿਆ ਗਿਆ, ਉਹਦੀ ਵਾਈਫ ਆ, ਜੋ ਮਰਜ਼ੀ ਕਰੇ ਨਾ ਕਰੇ।
ਬਿਲਕੁਲ।
ਉਹ ਗਈ ਆ, ਉੱਥੇ ਜਾ ਕੇ ਗੇਟ ਖੋਲਿਆ, ਗੇਟ ਖੋਲ ਕੇ ਪਾਣੀ ਲੈ ਕੇ ਖੜ ਗਈ ਤੇ ਬੇਟੀ ਆਪਣਾ ਰੂਮ ਰੋਟੀ, ਉਹਦੀ ਰੋਟੀ ਮਤਲਬ ਡਿਨਰ ਸੀ ਉਹਦਾ, ਉਹ ਕਰਨ ਲੱਗ ਗਈ ਓਵਨ 'ਚ ਗਰਮ ਗਰਮ ਕਰਨ ਲੱਗੀ ਹੈ ਤਾਂ ਪੁੱਛਦੀ ਹੈ ਕਿ ਉਹ ਕਿੱਥੇ ਨੇ? ਕਹਿੰਦੀ ਵੀ ਉਹ ਤਾਂ ਨਹਾ ਰਹੇ ਨੇ। ਬੇਟੀ ਕਿਚਨ ਦੇ ਵਿੱਚ ਖਾਣਾ ਗਰਮ ਕਰ ਰਹੀ ਹੈ, ਉਹ ਆਪਣੇ ਰੂਮ, ਉਹ ਬੇਟੀ ਦੇ ਰੂਮ 'ਚ ਸ਼ਰੂਤੀ ਵੜੀ ਹੋਈ ਹੈ, ਜੱਫੀ ਪਾ ਕੇ ਖੜੀ ਹੋਈ ਆ ਹਨੀ ਨੂੰ।
ਹੂੰ। ਹੂੰ।
ਜਦ ਅ, ਕਿਹੜਾ ਵੀਰ ਹੈ ਕਿ ਰਾਤ ਨੂੰ ਅੰਡਰਵੀਅਰ ਪਾ ਕੇ ਉਹਨੂੰ ਜੱਫੀ ਪਾ ਕੇ ਕਿਉਂ ਖੜੀ ਹੈ? ਦੋ ਵੱਜੇ ਹੋਏ ਨੇ। ਉਹਦੀ ਮਦਰ ਇਨ ਲਾ ਨੇ ਕਿਉਂ ਨਹੀਂ ਰੋਕਿਆ ਵੀ ਗੱਲ ਸੁਣੋ, ਵਿਆਹਿਆ ਗਿਆ, ਇਹ ਦੇਖੇ ਨਾ ਦੇਖੇ, ਤੂੰ ਕੀ ਕਰਦੀ ਹੈ ਇੱਥੇ ਖੜੀ?
ਸਗੋਂ ਸਭ ਤੋਂ ਪਹਿਲਾਂ ਤਾਂ ਹਨੀ ਨੂੰ ਹੀ ਚਾਹੀਦਾ ਸੀ, ਉਹਦੇ ਹਸਬੈਂਡ ਨੂੰ, ਕਿ ਮੇਰੀ ਪਤਨੀ ਹੈ, ਤੂੰ ਮੇਰੇ ਕਮਰੇ ਦੇ ਵਿੱਚ ਆਈ ਵੀ ਕਿਵੇਂ ਹੈ?
ਬਿਲਕੁਲ ਚਾਹੀਦਾ ਸੀ। ਹਾਂ, ਤੂੰ ਮੇਰੇ ਰੂਮ 'ਚ ਕੀ ਕਰਨ ਆਈ ਆ? ਹਾਲਾਂਕਿ ਬੇਟੀ ਨੇ ਜਦੋਂ ਡਿਨਰ ਲੈ ਕੇ ਗਈ ਆ, ਇਹ ਕਿਹਾ, ਕਹਿੰਦੀ ਕਿ ਤੂੰ ਇੱਥੇ ਕੀ ਕਰਦੀ ਹੈ?
ਹੂੰ।
ਕਹਿੰਦੀ ਨਹੀਂ ਮੈਂ ਤਾਂ ਪੁੱਛਣ ਆਈ ਹਾਂ, ਇੰਨੀ ਲੇਟ ਕਿਉਂ ਆਏ ਨੇ? ਉਹਦਾ ਕੀ ਰਾਈਟ ਬਣਦਾ ਪੁੱਛਣ ਦਾ? ਕੌਣ ਹੁੰਦੀ ਆ ਪੁੱਛਣ ਵਾਲੀ?
ਹੂੰ ਮਾਂ ਪੁੱਛ ਸਕਦੀ ਸੀ ਉੱਠ ਕੇ, ਮਾਂ ਵੀ ਉਸੇ ਕਮਰੇ 'ਚ ਸੌਂ ਰਹੀ ਸੀ, ਪਰ ਮਾਂ ਨਹੀਂ ਉੱਠੀ।
ਹਾਂਜੀ, ਮਾਂ ਦਾ ਪੂਰਾ ਮਾਂ ਦਾ ਪੂਰਾ ਰਾਈਟ ਹੈ, ਪੁੱਛ ਸਕਦੇ ਆ ਵੀ ਤੂੰ ਕਿਉਂ ਲੇਟ ਆਈ।
ਹੂੰ।
ਮਾਂ ਤਾਂ ਉੱਠੀ ਹੋਈ ਦੇਖਣ ਵਾਸਤੇ, ਉਹ ਕੁੜੀ ਉੱਠੀ ਹੋਈ ਆ, ਕੁੜੀ ਮਗਰ ਮਗਰ ਰਹੀ ਹੈ।
ਆਖਰੀ ਵਾਰ ਇਹਨਾਂ ਦੀ ਕੀ ਗੱਲਬਾਤ ਹੋਈ ਆਪਸ ਦੇ ਵਿੱਚ?
ਜੀ ਅਸੀਂ ਦਸੰਬਰ, ਪੰਜ ਦਸੰਬਰ ਨੂੰ ਉਹਦੇ ਵਿੱਚ ਫੈਸਲਾ ਹੁੰਦਾ ਪਿਆ ਕਿ ਹਾਂਜੀ ਮੈਂ ਬੇਟੀ ਆਪਣੀ ਨੂੰਹ ਤੇ ਆਪਣਾ ਬੇਟਾ ਕਰਦੇ ਨੇ, ਜਿੱਥੇ ਮਰਜ਼ੀ ਰਹਿਣ।
ਹੂੰ।
ਉਹ ਜਸਟ ਪਲੈਨਿੰਗ ਕਿ ਸਾਨੂੰ ਉੱਥੋਂ ਉਠਾਉਣ ਦੀ ਕਿ ਮਾਵਾਂ ਧੀਆਂ ਨੂੰ ਪੰਦਰਾਂ ਦਿਨ ਹੋ ਗਏ ਇੱਥੇ ਬੈਠਿਆਂ ਨੂੰ, ਸੋਲਾਂ ਦਿਨ, ਇਹਨਾਂ ਨੂੰ ਕਿਸੇ ਤਰੀਕੇ ਬੇਟੇ ਨੂੰ ਸਮਝਾਤਾ ਸੀ ਅਸੀਂ ਤੇਰੇ ਨਾਲ ਏਦਾਂ ਬੋਲਾਂਗੇ, ਤੂੰ ਏਦਾਂ ਕਰੀ। ਉਹ ਕਹਿੰਦਾ ਜੀ ਮੈਂ ਅੱਜ ਤੁਹਾਡੇ ਕੋਲ ਰਹਿਣਾ ਜਾ ਕੇ, ਕੱਲ ਅਸੀਂ ਨਵਾਂ ਘਰ ਦੇਖ ਲੈਂਦੇ ਹਾਂ।
ਹੂੰ।
ਚਲੋ ਇੱਥੋਂ ਆਇਆ, ਇੱਥੋਂ ਆਇਆ ਤੇ ਰਾਤ ਰਹੇ, ਦੂਜੇ ਦਿਨ ਚਲੇ ਗਏ। ਇੱਕ ਪਲੈਨਿੰਗ ਸੀ ਗੱਡੀ, ਉਹ ਜਿਹੜਾ ਮੁੰਡਾ ਮਨੀ ਇਹਨਾਂ ਦੇ ਚਾਚੇ ਦਾ ਮੁੰਡਾ, ਗੱਡੀ ਲੈ ਗਿਆ, ਅੱਜ ਮੈਨੂੰ ਗੱਡੀ ਚਾਹੀਦੀ ਹੈ। ਇਹਨਾਂ ਨੇ ਟੈਕਸੀ ਉਤਾਰੇ, ਦੂਸਰੀ ਗੱਡੀ ਆਈ, ਉਹਦੇ ਵਿੱਚ ਬੈਠ ਕੇ ਭੱਜ ਕੇ ਚਲਾ ਗਿਆ।
ਹੂੰ।
ਬੇਟੀ ਮਗਰ ਵੀ ਭੱਜੀ। ਮੈਂ ਤਾਂ ਇੰਨਾ ਦਰਿੰਦਾ ਹਸਬੈਂਡ ਨਹੀਂ ਦੇਖਿਆ। ਇੱਕ ਵਾਈਫ ਜਿਹਦੇ ਵਿਆਹ ਨੂੰ ਹਲੇ ਕੁਛ ਮਹੀਨੇ ਹੋਏ ਨੇ, ਉਹ ਮਗਰ ਦੌੜੀ ਆ ਰਹੀ ਹੈ ਨੰਗੇ ਪੈਰ ਬਿਨਾਂ ਸਵੈਟਰ ਤੋਂ, ਠੀਕ ਹੈ।
ਜੀ।
ਉਹਨੂੰ ਨੀ ਦਿਖ ਰਿਹਾ, ਗੱਡੀ ਦੇ ਵਿੱਚ ਦਿਖ ਰਿਹਾ ਵੀ ਆ ਰਹੀ ਹੈ, ਫੇਰ ਵੀ ਨਹੀਂ ਰੁਕਿਆ। ਉਹ ਫੇਰ ਵੀ ਉਹ ਕਹੀ ਜਾਂਦੀ ਹੈ ਮੈਨੂੰ ਇੱਥੇ ਲੈ ਕੇ ਚੱਲੋ, ਉੱਥੇ ਖੜੇ ਹੋਣੇ, ਇੱਥੇ ਖੜੇ ਹੋਣੇ, ਮੰਮਾ ਛੇਤੀ ਚੱਲੋ, ਮੰਮਾ ਛੇ। ਰਾਤ ਨੂੰ ਸਾਢੇ ਬਾਰਾਂ ਵਜੇ ਤੱਕ ਅਸੀਂ ਕੋਈ ਠੇਕਾ, ਜਿਹੜੇ ਇੱਕ ਪਿੱਕ ਭੇਜਤੀ ਕਿ ਮੈਂ ਆਹ ਠੇਕੇ ਤੇ ਖੜਾ, ਪੈਗ ਲਗਾ ਕੇ ਆ ਰਿਹਾ। ਜਿਹੜਾ ਮੁੰਡਾ ਬੰਟੀ ਉਹਨੂੰ ਲੈਣ ਆਇਆ ਸੀ, ਉਹਦੇ ਚਾਚੇ ਦਾ ਮੁੰਡਾ, ਉਹ ਕਹਿ ਰਿਹਾ ਮੈਂ ਛੱਡ ਜਾਂਦਾ, ਕੋਈ ਗੱਲ ਨਹੀਂ, ਇਹਨੂੰ ਵੋਮਟਿੰਗ ਲੱਗੀਆਂ ਹੋਈਆਂ, ਇਹ ਬਿਮਾਰ ਹੋ ਗਿਆ, ਇਹਨੇ ਜ਼ਿਆਦਾ ਪੀ ਲਈ ਹੋਈ, ਅਸੀਂ ਛੱਡ ਜਾਂਦੇ ਹਾਂ। ਫਿਰ ਬਾਰਾਂ ਸਾਢੇ ਬਾਰਾਂ ਵਜੇ ਉਹਨਾਂ ਨੇ ਫੋਨ ਬੰਦ ਕਰਤਾ। ਸਾਰੀ ਰਾਤ ਵੇਟ ਕਰਦੀ ਰਹੀ, ਹੁਣ ਫੋਨ ਆਨ ਹੋਏਗਾ, ਹੁਣ ਗੌਨ ਸੈਚਰਡੇ ਜਿਹੜਾ ਉਹ ਦਿਨ ਚ ਵੀ ਨਾ ਰਿਹਾ। ਮੈਨੂੰ ਆ ਕੇ ਸਿਰਫ ਇੰਨਾ ਦੱਸਿਆ ਕਿ ਮੰਮਾ ਮੈਨੂੰ ਕਹਿੰਦੇ ਮੈਂ ਗੱਡੀ ਮਾਰਨੀ ਆ ਕੰਧ 'ਚ, ਤੂੰ ਪੰਦਰਾਂ ਦਿਨ ਉੱਥੇ ਬੈਠ ਕੇ ਮੇਰਾ ਜਲੂਸ ਕੱਢਿਆ, ਕੀ ਕਰ ਲਓਗੇ ਖਬਰਾਂ ਲਵਾ ਕੇ ਮਾਂ ਧੀ ਤੁਸੀਂ, ਮੈਂ ਪੰਜ ਦਸ ਦਿਨ ਖਬਰਾਂ ਆਉਣਗੀਆਂ ਬੰਦ ਹੋ ਜਾਣਗੀਆਂ, ਤੁਸੀਂ ਸਾਡਾ ਕੀ ਕਰ ਲਓਗੀਆਂ।
ਹੂੰ।
ਤੇ ਮੈਨੂੰ ਉਸ ਗੱਲ ਦੇ ਵਿੱਚ ਕੀ ਟੌਰਚਰ ਕੀਤਾ, ਥੋੜਾ ਦੱਸਿਆ ਕਿ ਸਾਰਾ ਦੱਸਿਆ, ਜਾਂ ਉਹਨੂੰ ਕੀ ਉਹਨੂੰ ਇਹੋ ਜਿਹਾ ਖਾਣ ਲਈ ਮਜਬੂਰ ਕਰਤਾ ਇਹਨੇ ਸਾਰਾ ਦਿਨ ਘੁਮਾ ਕੇ,
ਹੂੰ। ਉਹ ਕੁੜੀ ਅਕ- ਦਰਅਸਲ ਪਿਆਰ ਵੀ ਕਰਦੀ ਸੀ ਤੇ ਵਸਣਾ ਵੀ ਚਾਹੁੰਦੀ ਸੀ, ਜ਼ਿੰਮੇਦਾਰੀ ਵੀ ਆਪਣੀ ਸਮਝ ਰਹੀ ਸੀ।
ਹੱਦ ਤੋਂ ਜ਼ਿਆਦਾ। ਦੇਖੋ ਤੁਸੀਂ, ਸਭ ਤੋਂ ਵੱਡੀ ਗੱਲ ਆ, ਰਾਤੀ ਸਾਢੇ ਬਾਰਾਂ ਵਜੇ ਜਦ ਸਾਨੂੰ ਨਹੀਂ ਲੱਭਿਆ, ਇਹਨੇ ਫੋਨ ਬੰਦ ਕਰਤਾ, ਆਪਣੀ ਮਦਰ ਕੋਲ ਚਲਾ ਗਿਆ।
ਹੂੰ।
ਅਸੀਂ ਥਾਣੇ ਗਏ, ਉੱਥੇ ਕੰਪਲੇਨ ਲਿਖਾਉਣ ਲੱਗੇ ਹਾਂ, ਥਾਣੇ ਦੇ ਗੇਟ ਤੋਂ ਵਾਪਸ ਆ ਗਈ, ਮੰਮਾ ਤੁਸੀਂ ਰਹਿਣ ਦਿਓ, ਹਨੀ ਗੁੱਸਾ ਕਰਨਗੇ, ਕੋਈ ਗੱਲ ਨਹੀਂ ਸਵੇਰੇ ਆ ਜਾਣਗੇ, ਰਹਿਣ ਦਿਓ, ਕੰਪਲੇਨ ਨਾ ਲਿਖਾਓ।
ਓਹੋ!
ਇਸ ਤੋਂ ਵੱਧ ਹੋਰ ਕਿਵੇਂ ਪਿਆਰ ਕਰਦੀ ਉਹ?
ਨਾਲੇ ਤੁਸੀਂ ਕਹਿੰਦੇ ਉਹਨਾਂ ਨੇ ਬੇਦਖਲ ਕੀਤਾ ਸੀ, ਉਹ ਫਿਰ ਵੀ ਆਪਣੀ ਮਾਂ ਦੇ ਨਾਲ ਜਾ ਰਹੇ ਸੀ, ਫਿਰ ਬੇ ਤਾਂ ਬੇਦਖਲੀ ਨਹੀਂ ਨਾ ਹੋਈ।
ਫਿਰ ਜਦੋਂ ਮੈਂ ਇਹੀ ਇਹਦੀ ਮਾਂ ਨੂੰ ਪੁੱਛਣਾ ਚਾਹੁੰਦੀ ਹਾਂ, ਜਿਹੜੀ ਇਹਦੀ ਪਹਿਲਾ ਮੁੰਡਾ ਮੈਂ ਵਿਆਹਿਆ ਹੋਇਆ ਸੀ, ਉਦੋਂ ਵੀ ਇਹਨੇ ਬੇਦਖਲ ਕਰਤਾ ਸੀ ਕਿ ਉਹ ਕੁੜੀ ਨੂੰ ਕੁਛ ਦੇਣਾ ਨਾ ਪਵੇ।
ਹੂੰ।
ਦੁਬਾਰਾ ਜਦੋਂ ਪਹਿਲਾਂ ਬੇਦਖਲ ਕੀਤਾ ਹੋਇਆ ਸੀ, ਸਾਡੇ ਕੁੜੀ ਨਾਲ ਕਿਉਂ ਵਿਆਹ ਕੀਤਾ? ਜੇ ਹੁਣ ਇਹਨੇ ਬੇਦਖਲ ਕੀਤਾ ਸੀ, ਫਿਰ ਉਹ ਮਾਂ ਕੋਲ ਦੁਬਾਰਾ ਕਿਉਂ ਗਿਆ?
ਹੂੰ, ਨਾਲ ਕਿਵੇਂ ਖੜੇ ਹੋ ਸਕਦੇ ਨੇ ਉਹ ਜਦ ਬੇਦਖਲ ਹੈ?
ਹਾਂ,
ਦਖਲ।
ਦੁਬਾਰਾ ਉਹ ਸਾਡੀ ਸਿਰਫ ਸਾਡੀ ਬੇਟੀ ਨੂੰ ਸਿੱਟ ਕੇ ਜਾਣਾ ਸੀ, ਉਹਦੀ ਮਾਂ ਨੇ ਸਮਝਾਇਆ ਸੀ ਵੀ ਤੂੰ ਇਹਨੂੰ ਛੱਡਿਆ ਉੱਥੇ ਬਸ।
ਹੂੰ।
ਜਦੋਂ ਬੱਚਾ ਬੇਦਖਲ ਕੀਤਾ ਹੈ, ਤੂੰ ਦੁਬਾਰਾ ਰਾਤ ਨੂੰ ਸਾਢੇ ਬਾਰਾਂ ਵਜੇ ਉਹਦੇ ਕੋਲ ਕੀ ਕਰਨ ਚਲਾ ਗਿਆ ਫਿਰ?
ਹੂੰ। ਇਹ ਸੱਸ ਨਾਲ ਵੀ ਝਗੜੇ ਹੁੰਦੇ ਸੀਗੇ ਸ਼ਿਫਾਲੀ ਦੇ ਤੇ ਸੱਸ ਦੇ?
ਨਹੀਂ, ਏਦਾਂ ਕੁਛ ਨਹੀਂ ਸੀ ਹੋਇਆ, ਸਿਰਫ ਜਦੋਂ ਰਾਈਸ ਲੈ ਕੇ ਆਈ ਹੈ, ਖਾਦੇ ਖਾ ਰਹੀ ਸੀ, ਮੈਨੂੰ ਇਹਦਾ ਫੋਨ ਆਇਆ ਸੀ ਇਹਦੀ ਮਦਰ ਇਨ ਲਾ ਦਾ ਕਿ ਦੇਖੋ ਸ਼ਿਫਾਲੀ ਰੋਜ਼ ਚਾਵਲ ਖਾਣ ਲੱਗ ਜਾਂਦੀ ਹੈ।
ਹੂੰ।
ਮੈਂ ਕਿਹਾ ਭੈਣ ਜੀ ਤੁਸੀਂ ਉਹਦੇ ਚਾਵਲ ਖਾਣ ਵਾਲੀ ਮੈਂ ਬਾਅਦ ਚੋਂ ਕਰਦੇ, ਤੁਸੀਂ ਦੱਸੋ ਤੁਹਾਡੀ ਰੋਟੀ ਬਣਾਉਣ ਤੋਂ ਇਨਕਾਰ ਕੀਤਾ? ਕਹਿੰਦੇ ਨਹੀਂ, ਅਸੀਂ ਮੈਨੂੰ ਰੋਟੀ ਬਣਾਉਣ ਤੋਂ ਇਨਕਾਰ ਨਹੀਂ ਕੀਤਾ, ਪਰ ਅਸੀਂ ਰੋਜ਼ ਨਹੀਂ ਖਾਣ ਦੇਣੀ।
ਹੂੰ।
ਪਹਿਲਾਂ ਇਹਨਾਂ ਨੇ ਕੱਪੜਿਆਂ ਦਾ ਇਸ਼ੂ ਬਣਾਇਆ, ਅਸੀਂ ਜੀ ਆਹ ਡਰੈਸ ਪਾਉਣ ਦੇਣੀ, ਆਹ ਨਹੀਂ ਪਾਉਣ ਦੇਣੀ। ਫਿਰ ਮੈਂ ਕਿਹਾ ਮੈਂ ਕਿਹਾ ਹੁਣ ਤੂੰ ਬੇਗਾਨੇ ਘਰ ਆ ਗਈ ਹੈ, ਜੋ ਇਹਨਾਂ ਨੂੰ ਡਰੈਸ ਪਸੰਦ ਆ ਪਾਣੀ ਤੈਨੂੰ ਉਹੀ ਪੈਣੀ ਹੈ, ਕੋਈ ਗੱਲ ਨਹੀਂ। ਉਹਦੇ ਉਹ ਵੀ ਚੱਕਤਾ। ਫਿਰ ਅਸੀਂ ਇਹਦਾ ਸ਼ਰੂਤੀ ਦਾ ਇਸ਼ੂ ਬਣ ਗਿਆ। ਮੀਨਸ ਈਵਨ then ਕਿ ਉਹਨੂੰ ਤਾਂ ਮਤਲਬ ਏਦਾਂ ਇਸ਼ਾਰਾ, ਇੱਕ ਜਿਹੜੀ ਆਸਟ੍ਰੇਲੀਆ ਬੈਠੀ ਹੋਈ ਆਪਣੀ ਫੋਟੋ ਲਗਾਤੀ ਸੀ ਲੋਬੀ ਦੇ ਵਿੱਚ, ਤੇ ਆਪਣੀ ਉਹ ਉਹਨੇ ਸ਼ਰੂਤੀ ਨੇ ਪਿਕ ਲਈ ਆਪਣੇ ਆਸਟ੍ਰੇਲੀਆ ਭੇਜਤੀ ਕਿ ਇੱਥੇ ਲਗਾਤੀ ਹੋਈ ਆ।
ਹੂੰ।
ਉਹਦਾ ਫੋਨ ਆ ਗਿਆ, ਕਹਿੰਦੇ ਇੱਥੇ ਨੀ ਤੂੰ ਫੋਟੋ ਲਗਾਣੀ, ਇੱਥੇ ਫੈਮਿਲੀ ਫੋਟੋ ਚਾਹੀਦੀ ਆ। ਉਹ ਕਹਿੰਦੇ ਦੀਦੀ ਜੇ ਫੈਮਿਲੀ ਫੋਟੋ ਚਾਹੀਦੀ ਆ, ਮੈਂ ਕੌਣ ਆ? ਮੈਂ ਤੁਹਾਡਾ ਫੈਮਿਲੀ ਦਾ ਮੈਂਬਰ ਨਹੀਂ?
ਹੂੰ। ਹੂੰ।
ਕਹਿੰਦੀ ਨਹੀਂ, ਇੱਥੇ ਤੇਰੀ ਨੀ ਫੋਟੋ ਲੱਗਣੀ ਚਾਹੀਦੀ, ਇੱਥੇ ਸਭ ਇਕੱਠਿਆਂ ਦੀ ਲੱਗੀ ਕਿ ਇੱਥੋਂ ਫੋਟੋ ਉਤਾਰੋ। ਕਹਿੰਦੀ ਜੇ ਤਾਂ ਮੈਂ ਤੁਹਾਡੇ ਰੂਮ 'ਚ ਲਗਾਈ ਹੋਈ, ਉਹਦਾ ਇੱਕ ਅਲੱਗ ਰੂਮ ਹੈ, ਮੈਂ ਆਪਣੇ ਰੂਮ 'ਚ ਨਹੀਂ ਲਗਾਈ, ਲੌਬੀ 'ਚ ਤੁਹਾਡੀ ਲੱਗੀ, ਲੌਬੀ 'ਚ ਮੈਂ ਆਪਣੀ ਲਗਾਤੀ।
ਹੂੰ।
ਇਹ ਕੀ ਮਤਲਬ ਹੋਇਆ ਕਿ ਇੱਥੇ ਫੋਟੋ ਨਹੀਂ ਮੈਂ ਲਗਾ ਸਕਦੀ? ਜਿੰਨਾ ਰਾਈਟ ਤੁਹਾਡਾ ਉਨਾ ਰਾਈਟ ਮੇਰਾ।
ਬਿਲਕੁਲ, ਇਹ ਗੱਲਾਂ ਤਾਂ ਸਿੱਧਾ ਟੌਰਚਰ ਕਰਨ ਵਾਲੀਆਂ ਨੇ ਕਿਸੇ ਨੂੰ ਵੀ, ਨੀਵਾਂ ਦਿਖਾਉਣਾ।
ਹਾਂ, ਫਿਰ ਉਹ ਉਹ ਕਹਿੰਦੀ ਸੀ ਅੱਜ ਇਹਨੂੰ ਆਹ ਡਰੈਸ ਦੇਣੀ ਆ ਦੇਣੀ ਆ, ਅੱਜ ਇਹਨੂੰ ਆਹ ਖਾਣਾ ਦੇਣਾ ਦੇਣਾ, ਅੱਜ ਇਹਨੂੰ ਖੰਨੇ ਨੇਲ ਆਰਟ ਦਾ ਕੰਮ ਸਿੱਖਦੀ ਸੀ, ਅੱਜ ਦੀ ਅੱਜ ਨਹੀਂ ਇਹਨੂੰ ਜਾਣ ਦੇਣਾ। ਮਤਲਬ ਉਹ ਉੱਥੇ ਬੈਠੀ ਵੀ ਨਹੀਂ ਸੀ ਟਿਕਣ ਦੇ ਰਹੀ ਉਹਨੂੰ।
ਹੂੰ। ਅੱਛਾ, ਲੋਕ ਸ਼ਿਫਾਲੀ ਨੂੰ ਪਸੰਦ ਕਰਦੇ ਸੀ ਇੰਸਟਾਗ੍ਰਾਮ 'ਤੇ ਜਦੋਂ ਆਪਾਂ ਉਹਨੂੰ ਦੇਖਦੇ ਹਾਂ, ਉਹਦੇ ਫੋਲੋਅਰਸ ਅਤੇ ਲਾਈਕਸ ਦੇਖਦੇ ਹਾਂ। ਪਰ ਇੱਕ ਸਵਾਲ ਲੋਕ ਕਰਦੇ ਨੇ ਇੱਥੇ, ਬਾਰ-ਬਾਰ ਉਠਾਇਆ ਜਾ ਰਿਹਾ ਇਹ ਸ਼ਿਫਾਲੀ ਨੂੰ ਲੈ ਕੇ ਕਿ ਰੀਲਾਂ ਬਣਾਉਣ ਕਰਕੇ ਵੀ ਉਹਦੇ ਨਾਲ ਕੋਈ ਝਗੜਾ ਹੁੰਦਾ ਸੀ, ਕਿਉਂਕਿ ਰੀਲਾਂ ਬਣਾਉਣ ਵਾਲੀਆਂ ਕੁੜੀਆਂ ਨੂੰ ਲੋਕਾਂ ਨੇ ਅੱਜ ਕੱਲ੍ਹ ਇੱਕ ਸਟੈਂਪ ਲਗਾਤੀ ਹੈ।
ਹਾਂਜੀ। ਹੂੰ ਹੂੰ। ਏਦਾਂ ਸੀ, ਜਦੋਂ ਇਹਦੀ ਅੰਗੇਜਮੈਂਟ ਹੋਈ ਚੌਦਾਂ ਜੁਲਾਈ ਦੋ ਹਜ਼ਾਰ ਤੇਈ ਨੂੰ ਇਹਦੀ ਅੰਗੇਜਮੈਂਟ ਹੋਈ ਹੈ।
ਹੂੰ।
ਅੰਗੇਜਮੈਂਟ ਚੌਦਾਂ ਜੁਲਾਈ ਨੂੰ ਹੁੰਦੀ ਹੈ, ਪੰਦਰਾਂ ਜੁਲਾਈ ਤੋਂ ਮਦਰ ਇਨ ਲਾ ਦੇ ਫੋਨ ਆਉਣੇ ਸ਼ੁਰੂ ਹੋ ਜਾਂਦੇ ਆ, ਅੱਜ ਆਹ ਡਰੈਸ ਪਾ ਕੇ ਰੀਲ ਬਣਾ ਕੇ ਭੇਜ, ਅੱਜ ਆਹ ਡਰੈਸ ਪਾ ਕੇ ਰੀਲ ਬਣਾ ਕੇ ਭੇਜ।
ਹੂੰ।
ਉਦੋਂ ਨਹੀਂ ਸੀ ਪਤਾ ਇਹਨਾਂ ਨੂੰ ਸਾਡੀ ਬ- ਇਹ ਵਹੁਟੀ ਹੈ, ਸਾਡੇ ਘਰ ਆਣੀ ਹੈ, ਬਹੂ ਹੈ ਸਾਡੇ ਘਰ ਦੀ।
ਹੂੰ। ਜੀ।
ਜਦੋਂ ਇਹਨਾਂ ਦੇ ਘਰ ਚਲੀ ਗਈ ਜੀ, ਕਾਲਰ ਬੰਦ ਹੋਣੇ ਚਾਹੀਦੇ, ਫੁੱਲ ਬਾਜੂ ਸੂਟ ਚਾਹੀਦਾ। ਉਦੋਂ ਇਹਨਾਂ ਨੇ ਕਿਉਂ ਨਹੀਂ ਕਿਹਾ ਵੀ ਹਾਂ ਰੀਲਾਂ ਹੀ ਮੰਗਾ ਰਹੇ ਹਾਂ ਅਸੀਂ, ਸਾਡੇ ਘਰ ਨਹੀਂ ਪਾਉਣ ਦੇਣੀ। ਇਹਨਾਂ ਨੇ ਦੇਖੋ ਜਦੋਂ ਨਾਈਟ ਸੂਟ ਹੈ, ਕੈਪਰੀ ਹੈ, ਅੱਜ ਅੱਜ ਦੇ ਟਾਈਮ ਵਿੱਚ ਕੌਣ ਨਹੀਂ ਪਾ ਰਿਹਾ।
ਹੂੰ।
ਇਸ ਲੇਡੀ ਨੇ, ਰਾ- ਰਾਜਵੀਰ ਕੌਰ ਨੇ, ਇਹਦੀ ਮਦਰ ਇਨ ਲਾ ਨੇ ਇਹ ਕਿਹਾ, ਥਾਣੇ ਦੇ ਵਿੱਚ ਤਿੰਨ ਜੈਂਟਸ ਬੈਠੇ ਹੋਏ ਆ, S H O, A S I, inspector, ਤੇ ਉਹਦੇ ਉਹਨਾਂ ਨੂੰ ਕਹਿ ਰਹੀ ਹੈ ਇਹ ਜੀ ਕੱਛੀ ਪਾਉਂਦੀ ਹੈ, ਮੈਂ ਕੱਛੀ ਨਹੀਂ ਪਾਉਣ ਦੇਣੀ।
ਓ ਮਾਈ ਗੋਡ।
ਉਹਨਾਂ ਨੇ ਕਿਹਾ, ਕਹਿੰਦੇ ਮੈਂ- ਕਹਿੰਦੇ ਮਾਤਾ ਸੈਂਸ ਨਾ ਬੋਲ, ਅੱਜ ਦੇ ਟਾਈਮ ਦੇ ਵਿੱਚ ਇਹ ਵਰਡ ਚੰਗੇ ਲੱਗਦੇ ਆ ਤੂੰ ਜਿਹੜੇ ਬੋਲ ਰਹੀ ਹੈ, ਕੈਪਰੀ ਨੂੰ ਕੌਣ ਕੱਛੀ ਕਹਿੰਦਾ ਆ?
ਹੂੰ। ਹੂੰ।
ਏਦਾਂ ਦੀ ਨੌਨਸੈਂਸ ਆ ਉਹ। ਅਨਪੜ੍ਹਾਂ ਦੇ ਗ- ਹੱਥ ਲਗਾਤੀ, ਮੈਂ ਵੈਲ ਐਜੂਕੇਟਡ ਬੇਟੀ, ਮੈਂ ਅਨਪੜ੍ਹਾਂ ਦੇ ਹੱਥ ਧਕੇਲਤੀ।
ਇਹ ਲਵ ਮੈਰਿਜ ਸੀ ਜਾਂ ਅਰੇਂਜ ਮੈਰਿਜ ਸੀ? ਅਰੇਂਜ ਸੀਗੀ?
ਹਾਂਜੀ।
ਅੱਛਾ ਜੀ। ਤੇ ਵਿਚੋਲਾ ਕੌਣ ਸੀਗਾ? ਤੁਹਾਡੇ ਸੰਪਰਕ ਦੇ ਵਿੱਚ ਇਹ ਲੋਕ ਕਿਵੇਂ ਆਏ?
ਇਹ ਐਕਚੁਅਲੀ ਜਿਹੜੀ ਵਿਚੋਲਾ ਸੀ ਮੇਰੀ ਨੋਨ ਸੀ, ਮੇਰੀ ਨੋਨ ਸੀ ਜਿਹੜੀ ਉਹਨਾਂ ਦੇ ਨਾਲ ਸੀ, ਉਹ ਹਨੀ ਦੀ ਭੂਆ ਲੱਗਦੀ ਹੈ।
ਹੂੰ। ਅੱਛਾ ਜੀ।
ਤੇ ਮੈਨੂੰ ਇਹ ਸੀ ਵੀ ਚੱਲ ਹਨੀ ਦੇ ਫੈਮਿਲੀ ਉਹਦੀ ਭੂਆ ਹੈ, ਉਹਦੇ ਪੇਕੇ ਨੇ, ਵੀ ਕੋਈ ਗੱਲ ਨੀ। ਮੈਂ ਕਿੰਨੀ ਇਨਕੁਆਰੀ ਕਰਨੀ ਸੀ, ਕਾਹਦੇ ਲਈ ਕਰਨੀ ਸੀ? ਬਟ ਇਹ ਹੈ ਕਿ ਮੈਨੂੰ ਹੁਣ ਉਹ ਹੋ ਰਿਹਾ ਵੀ ਹਾਂ, ਮੈਂ ਕਹਿੰਦੀ ਹਾਂ, ਹੱਥ ਜੋੜ ਕੇ ਕਹਿੰਦੀ ਹਾਂ, ਸਾਰੀਆਂ ਮਾਵਾਂ ਜਿਨ੍ਹਾਂ ਦੀਆਂ ਬੇਟੀਆਂ ਨੇ, ਇਨਕੁਆਰੀ ਤਾਂ ਤੁਸੀਂ ਇੰਨੀ ਕੁ ਕਰਿਓ ਕਿ ਜਦ ਤੱਕ ਤੁਹਾਡੀ ਕੁੜੀ ਯੈਸ ਨਾ ਕਰੇ, ਤੁਹਾਨੂੰ ਆਪਣੇ ਆਪ ਨੂੰ ਸੈਟਿਸਫੈਕਸ਼ਨ ਨਾ ਹੋਵੇ, ਰੱਬ ਦਾ ਵਾਸਤਾ ਕੁੜੀਆਂ ਨਾ ਦਿਓ ਛੇਤੀ ਕਿਸੇ ਨੂੰ।
ਹੂੰ। ਬਿਲਕੁਲ, ਬਿਨਾਂ ਜਾਂਚ ਪੜਤਾਲ ਕੀਤੇ ਕਿ ਉਹ ਪਰਿਵਾਰ ਕਿਵੇਂ ਦਾ ਹੈ, ਇਹ ਨਹੀਂ ਕਰਨੇ ਚਾਹੀਦੇ ਰਿਸ਼ਤੇ।
ਬਿਨਾਂ ਜਾਂਚ ਪੜਤਾਲ ਤੋਂ। ਮੈਂ ਰੱਬ ਦੇ ਆਸਰੇ ਕੀਤਾ ਸੀ ਵੀ ਹਾਂ ਰੱਬਾ ਚਲੋ, ਜਦੋਂ ਇਹਦੀ ਭੂਆ ਹੈਗੀ ਆ, ਨੋਨ ਲੇਡੀ ਮੇਰੀ ਨੋਨ ਹੈਗੀ ਆ, ਕੌਣ ਹੁੰਦਾ ਵੀ ਚਲੋ ਵੀ ਰਾਹ ਪੈ ਕੇ ਬਾਹ ਪੈ ਕੇ ਜਾਣ ਵਾਲਾ ਕੰਮ ਹੋ ਗਿਆ। ਪਰ ਮੈਂ ਕਹੂੰਗੀ ਵੀ ਹੁਣ ਜਿਨ੍ਹਾਂ ਦੇ ਘਰ ਬੇਟੀਆਂ ਹੈਗੀਆਂ ਨੇ, ਤੁਸੀਂ ਇੰਨੀ ਕੁ ਇਨਕੁਆਰੀ ਕਰਿਓ ਜਦ ਤੱਕ ਉਹ ਆਪਣੇ ਆਪ ਨਾ ਕਹਿ ਦੇਣ ਵੀ ਹਾਂ, ਤੁਹਾਨੂੰ ਆਪ ਨਾ ਸੈਟਿਸਫੈਕਸ਼ਨ ਹੋ ਜਾਏ ਵੀ ਠੀਕ ਨੇ ਬਿਲਕੁਲ ਲੜਕੀ ਦਾ ਟੱਬਰ ਠੀਕ ਹੈ ਬਿਲਕੁਲ।
ਹੂੰ ਤੁਸੀਂ ਸ਼ਿਫਾਲੀ ਤੇ ਤੁਸੀਂ ਉਹਨਾਂ ਦੇ ਘਰ ਦੇ ਨੀਚੇ ਬੈਠੇ ਸੀ, ਉਹਦਾ ਮਕਸਦ ਕੀ ਸੀਗਾ? ਉਸ ਟਾਈਮ ਕੀ ਚਾਹ ਰਹੀ ਸੀ ਸ਼ਿਫਾਲੀ ਤੇ ਉਹਨਾਂ ਨੇ ਕੀ ਜਵਾਬ ਦਿੱਤਾ ਉਸ ਗੱਲ ਦਾ?
ਮਕਸਦ ਇਹ ਸੀ, ਮੈਂ ਇਹਨੂੰ ਕਿਹਾ, ਮੈਂ ਕਿਹਾ ਚੱਲ ਅਸੀਂ ਇਹਨਾਂ ਇੰਨੇ ਗੰਦੇ ਬੰਦਿਆਂ ਕੋਲ ਨਹੀਂ ਰਹਿਣਾ, ਚੱਲ ਤੂੰ ਇੱਥੋਂ। ਇਹਨਾਂ ਨੇ ਦਿੱਤਾ ਪਾ ਇਹਨਾਂ ਤੇ ਪਰਚਾ ਕਰਾਉਂਦੇ ਹਾਂ, ਕੁਛ ਕਰਾਉਂਦੇ ਹਾਂ। ਪਰਚਾ ਉਹ ਤਾਂ ਵੈਸੇ ਹੀ ਕੰਪਲੇਨ ਨਹੀਂ ਸੀ। ਇੱਕ ਤੁਹਾਨੂੰ ਵੀਡੀਓ ਇੰਸਟਾਗ੍ਰਾਮ ਤੇ ਤੁਸੀਂ ਦੇਖ ਲਿਓ, ਉਹਦੇ ਉੱਤੇ ਨਾ ਇੱਕ ਪੁਲਿਸ ਵਾਲੇ ਕਹਿ ਰਹੇ ਆ ਵੀ ਤੂੰ ਮੈਡਮ ਕੰਪਲੇਂਟ ਕਰ ਦੇ। ਉਹ ਕਹਿੰਦੀ ਮੈਂ ਕੰਪਲੇਂਟ ਨਹੀਂ ਕਰਨੀ, ਮੈਂ ਆਪਣਾ ਘਰ ਬਸਾਣਾ, ਮੈਂ ਕਿਉਂ ਕੰਪਲੇਂਟ ਕਰਾਂ? ਤੇ ਉਹ ਇਸ ਕਰਕੇ ਉਹਨਾਂ ਦਾ ਕੁਛ ਵੀ ਨਹੀਂ ਸੀ ਕਰਨਾ ਚਾਹੁੰਦੇ। ਜਿਹੜੇ ਅਸੀਂ ਉੱਥੇ ਸੋਲਾਂ ਦਿਨ ਬੈਠੇ ਆ, ਮੈਨੂੰ ਗਿਆਰਾਂ ਬਾਰਾਂ ਦਿਨ ਬਾਅਦ ਵੀ ਜ਼ੋਰ ਪਾਇਆ ਵੀ ਚੱਲ ਇੱਥੋਂ, ਆਪਾਂ ਨਹੀਂ ਰਹਿਣਾ, ਤੇਰਾ ਜਦ ਇਹ ਹੁਣ ਸਾਹਮਣੇ ਨਹੀਂ ਉਹ ਕਰ ਰਹੇ ਤੈਨੂੰ ਬਾਅਦ ਚ ਮੈਨੂੰ ਤਾਂ ਬਹੁਤ ਟੈਨਸ਼ਨ ਰਹੇਗੀ। ਕਹਿੰਦੇ ਨਹੀਂ ਮੰਮਾ, ਮੈਂ ਬਾਰ-ਬਾਰ ਤੁਹਾਡੇ ਤੇ ਬਰਡਨ ਨਹੀਂ ਬਣੀ ਜਾਣਾ, ਮੈਂ ਇੱਥੇ ਹੀ ਰਹਿਣਾ, ਕੋਈ ਗੱਲ ਨਹੀਂ, ਕਿੰਨਾ ਕੁ ਮਾਰ ਲੈਣਗੇ, ਕਿੰਨਾ ਕੁ ਕੁੱਟ ਲੈਣਗੇ।
ਉਹਨੇ ਆਪਣੇ ਆਖਰੀ ਬਿਆਨ ਦੇ ਵਿੱਚ ਕੀ ਕਿਹਾ ਸੀ? ਤੁਸੀਂ ਉਸ ਸਮੇਂ ਉੱਥੇ ਕੋਲ ਖੜੇ ਹੋਵੋਗੇ ਜਿਹੜੇ ਉਹ ਉਹ ਪੁਲਿਸ ਨੂੰ ਪੁਲਿਸ ਨੂੰ ਦਰਜ ਕਰਵਾਏ ਗਏ ਉਹ ਬਿਆਨ?
ਹਾਂਜੀ, ਮੈਂ ਕੋਲੇ ਖੜੀ ਸੀ। ਹਾਂਜੀ, ਉਹ ਪੁਲਿਸ ਕੋਲ ਹੈ।
ਉਹਦੇ ਵਿੱਚ ਉਸਨੇ ਕੀ ਦੱਸਿਆ ਸੀ ਸ਼ਿਫਾਲੀ ਨੇ?
ਉਹਦੇ ਵਿੱਚ ਸਿਰਫ ਦੱਸਿਆ ਏਦਾਂ ਹੀ ਕਿੱਦਾਂ ਮੇਰੀ ਮੈਰਿਜ ਹੋਈ,
ਹੂੰ
ਕਿੱਦਾਂ ਮੇਰੇ ਨਾਲ ਬਿਹੇਵ ਸ਼ੁਰੂ ਹੋਇਆ, ਕਿੱਦਾਂ ਦਿ- ਪਹਿਲੀ ਦੀਵਾਲੀ ਤੇ ਮੈਨੂੰ ਕਿੱਦਾਂ ਡਿਮਾਂਡ ਵਾਸਤੇ ਕਿੱਦਾਂ ਮੈਨੂੰ ਸੁਣਾਇਆ ਗਿਆ ਕਿ ਟੋਪਸ ਪਾ ਤੇ ਇਕੱਲੇ ਟੋਪਸ ਮੱਥੇ ਮਾਰੇ, ਕਿੱਟੀ ਸੈੱਟ ਚਾਹੀਦਾ ਸੀ, ਕਿੱਦਾਂ ਮੇਰੇ ਮਾਂ ਤੋਂ ਇਹਨਾਂ ਨੇ ਦਾਜ ਮੰਗਿਆ, ਮੇਰੀ ਮਦਰ ਨੇ ਕਰਜ਼ਾ ਚੱਕ ਕੇ ਵਿਆਹ ਕੀਤਾ, ਕਿ ਕਿਹਨੇ ਕਿਹਨੇ ਮੈਨੂੰ ਕੁੱਟਿਆ ਵੀਹ ਤਰੀਕ ਨੂੰ, ਵੀਹ ਨਵੰਬਰ ਨੂੰ, ਸਾਰਾ ਕੁਛ ਹੈ ਉਹਦੇ ਵਿੱਚ।
ਕਿੰਨੇ ਫਿਰ ਬੇਗੈਰਤ ਲੋਕ ਕਹਾਂਗੇ ਇਹਨਾਂ ਨੂੰ ਕਿ ਮੰਗ ਮੰਗ ਕੇ ਚੀਜ਼ਾਂ ਲੈ ਰਹੀ ਸੀ ਤੁਹਾਡੇ ਤੋਂ, ਇਹ ਜਾਣਦੇ ਹੋਏ ਵੀ ਕਿ ਦੇਣ ਵਾਲਾ ਵੀ।
ਜਦੋਂ ਤੁਸੀਂ ਆਪਣੇ ਆਪ ਨੂੰ ਰਾਜਵੀਰ ਕੌਰ ਆਪਣੇ ਆਪ ਨੂੰ ਕਹਿ ਰਹੀ ਹੈ ਕਿ ਮੈਂ ਤਾਂ ਜੀ ਇੰਨੀ ਪ੍ਰਾਪਰਟੀ ਮਾਲਕ ਹੈ, ਉਹ ਤੇਰੇ ਭੁੱਖਿਆਂ ਤਰ੍ਹਾਂ, ਭੁੱਖਿਆਂ ਤੋਂ ਵੀ ਘਟੀਆ ਇਨਸਾਨ ਤਰ੍ਹਾਂ ਤਰ੍ਹਾਂ ਮੂੰਹ ਅੱਡਿਆ ਹੋਇਆ, ਜਿਹਦੇ ਇੱਕ ਕੜਛੀ ਚਾਵਲਾਂ ਦੀ ਰਾਈਸ ਦੀ ਉਹਦੇ ਪਲੇਟ ਦੇ ਵਿੱਚ ਨਹੀਂ ਬਰਦਾਸ਼ਤ ਹੋਈ, ਤੇ ਤੁਸੀਂ ਦੇਖੋ ਕਿ ਹਾਂ ਉਹ ਦਾਜ ਕਿਵੇਂ ਮ- ਇੰਨਾ ਮੰਗਣਾ ਦਾਜ।
ਹੂੰ
ਮੈਂ ਸੁਣਦੀ ਹੁੰਦੀ ਸੀ ਦਾਜ ਪਿੱਛੇ ਕੁੜੀ ਦਾ ਇਹ ਹੋ ਗਿਆ, ਅੱਜ ਮੇਰੇ ਨਾਲ ਹੋ ਗਿਆ।
ਹੂੰ ਤੁਸੀਂ ਕੀ ਸਜ਼ਾ ਚਾਹੁੰਦੇ ਹੋ ਇਹੋ ਜਿਹੇ ਪਰਿਵਾਰ ਨੂੰ ਤੇ ਇਹਨਾਂ ਚਾਰ ਪੰਜ ਜਣੇ ਜਿਨ੍ਹਾਂ ਦੇ ਨਾਮ ਪਰਚੇ ਦੇ ਵਿੱਚ ਪਰਚੇ ਦੇ ਵਿੱਚ ਤਾਂ ਦਰਜ ਹੋ ਚੁੱਕੇ ਨੇ ਨਾ ਨਾਮ ਪੰਜ ਜਣਿਆਂ ਦੇ?
ਹਾਂਜੀ, ਹੋਏ ਹੋਏ ਆ, ਸਭ ਦੇ ਹੋਏ ਹੋਏ।
ਠੀਕ ਹੈ ਜੀ, ਤੁਸੀਂ ਕੀ ਸਜ਼ਾ ਚਾਹੁੰਦੇ ਹੋ ਇਹਨਾਂ ਦੇ ਲਈ?
ਮੈਂ ਸਜ਼ਾ ਦੇਖੋ ਜੀ, ਜਿਸ ਤਰ੍ਹਾਂ ਦਰਿੰਦੇ ਬਣ ਕੇ ਉਹਨਾਂ ਨੇ ਮੇਰੀ ਬੇਟੀ ਨੂੰ ਮਾਰਿਆ, ਠੀਕ ਹੈ, ਮੈਂ ਚਾਹੁੰਦੀ ਹਾਂ ਕਮ ਸੇ ਕਮ ਕਾਨੂੰਨ ਕੁਛ ਤਾਂ ਉਹਨਾਂ ਲਈ ਕਰੇ, ਉਸ ਸੱਸ ਨੂੰ ਸਬਕ ਸਿਖਾਵੇ ਵੀ ਕਿਸੇ ਦੀ ਬੇਟੀ ਨੂੰ ਲਿਆ ਕੇ ਏਦਾਂ ਦਰਿੰਦਿਆਂ ਤਰ੍ਹਾਂ ਮਾਰਨਾ ਜਾਂ ਕਿਸੇ ਦੇ ਬੱਚੇ ਨੂੰ ਬੱਚਾ ਨਾ ਸਮਝਣਾ, ਕੁਛ ਤਾਂ ਉਹਨਾਂ ਨੂੰ ਦੱਸੇ ਵੀ ਕੀ ਹੋਇਆ।
ਹੂੰ ਹੂੰ
ਉਹ ਹਸਬੈਂਡ ਕਿ ਉਹਦੇ ਰੱਬ ਨੇ ਉਹਦੇ ਕਿਹੋ ਜਿਹਾ ਦਿਲ ਲਗਾ ਕੇ ਭੇਜਿਆ ਸੀ, ਨਾ ਉਹਦੇ ਹੁਸਨ ਤੇ, ਨਾ ਉਹਦੀ ਪੜ੍ਹਾਈ ਤੇ, ਨਾ ਕਿਸੇ ਪਾਸੇ ਵੀ ਚੰਗੀ ਨਹੀਂ ਲੱਗੀ। ਜਦੋਂ ਤੁਸੀਂ ਢਾਈ ਸੌ ਬੰਦਾ ਲੈਣ ਆਏ ਸੀਗੇ, ਉਦੋਂ ਤੁਹਾਨੂੰ ਹਰ ਤੁਹਾਡਾ ਰਿਲੇਟਿਵ ਕਹਿ ਰਿਹਾ ਸੀਗਾ ਕਿ ਤੁਸੀਂ ਕਿੱਥੋਂ ਲਿਆਂਦੇ, ਤੁਹਾਨੂੰ ਇੰਨੀ ਸੋਹਣੀ ਕਿੱਥੋਂ ਮਿਲ ਗਈ।
ਹੂੰ ਹੂੰ।
ਉਹਦੀ ਮਦਰ ਕਹਿ ਰਹੀ ਸੀ ਕਿ ਮੈਨੂੰ ਤਾਂ ਸਿਰਫ ਦੋ ਚੀਜ਼ਾਂ ਚਾਹੀਦੀਆਂ ਸੀ, ਇੱਕ ਬਾਹਮਣਾਂ ਦੀ ਕੁੜੀ ਹੋਵੇ, ਪੰਡਤਾਂ ਦੀ ਕੁੜੀ ਹੋਵੇ, ਇੱਕ ਗੋਰੀ ਚਿੱਟੀ ਹੋਵੇ, ਮੈਨੂੰ ਤਾਂ ਸਾਰਾ ਕੁਝ ਹੀ ਮਿਲ ਗਿਆ।
ਹੂੰ।
ਉਹ ਤੁਸੀਂ ਤਾਂ ਕੁਝ ਦਿਨਾਂ ਬਾਅਦ ਹੀ ਸੂਲੀ ਟੰਗਤੀ ਹੋ।
ਅੰਦਰਲੀਆਂ ਗੱਲਾਂ ਪਹਿਲਾਂ ਪਤਾ ਹੋਣੀਆਂ ਚਾਹੀਦੀਆਂ ਨੇ, ਤਾਂ ਖੈਰ ਉਹ ਛਾਣਬੀਣ ਨਹੀਂ ਕੀਤੀ ਗਈ।
ਬਿਲਕੁਲ ਪਤਾ ਹੋਣੀਆਂ ਚਾਹੀਦੀਆਂ। ਤੁਸੀਂ ਦੇਖੋ, ਦਾਜ ਤਾਂ ਬਹੁਤ ਸੋਹਣੇ ਨੇ, ਲੋਕੀ ਲੈਂਦੇ ਨੇ।
ਹਨਾ।
ਮੇਰਾ ਨਾ ਬਹੁਤ ਗਾਰਡਨ ਹੈ, ਮੈਂ ਮੇ ਵੀ ਕਿ ਤੁਹਾਨੂੰ ਵੀਡੀਓ ਤੇ ਦੇਖਿਆ ਵੀ ਹੋਏਗਾ, ਉੱਥੇ ਮੇਰੇ ਘੱਟੋ ਘੱਟ ਪੰਜਾਹ ਸੱਠ ਗਮਲਿਆਂ ਬਹੁਤ ਵੱਡੇ ਵੱਡੇ ਪਏ ਹੋਏ ਨੇ।
ਹੂੰ। ਹੂੰ।
ਤੇ ਇਹ ਆਏ, ਆ ਕੇ ਜਦੋਂ ਮੇਰੇ ਘਰ ਹੋ ਕੇ ਚਲੇ ਗਏ, ਦੀਵਾਲੀ ਤੋਂ ਕੁਛ ਦਿਨਾਂ ਬਾਅਦ ਬੇਟੀ ਨੂੰ ਕਹਿ ਰਹੇ ਨੇ ਕਿ ਤੇਰੀ ਮਾਂ ਨੇ, ਮਾਂ ਮ- ਮੰਮਾ ਤਾਂ ਕਹਿੰਦੇ ਨਹੀਂ ਸੀ, ਤੇਰੀ ਮਾਂ, ਤੇਰੀ ਮਾਂ, ਤੇਰੀ ਮਾਂ ਨੇ ਇੰਨਾ ਬਾਗ ਬਣਾਇਆ, ਏਡੇ ਏਡੇ ਗਮਲੇ ਰੱਖੇ ਹੋਏ ਨੇ, ਤੂੰ ਵੀ ਕਹਿ ਦੇ ਸਾਨੂੰ ਦੇ ਦੇਣ।
ਹੂੰ।
ਤੁਸੀਂ ਦੇਖੋ, ਬੇਟੀ ਨੇ ਇੱਕ ਸਿਰਫ ਮੈਨੂੰ ਦੱਸਿਆ, ਉਸੇ ਟਾਈਮ ਮੈਂ ਬਲੈਰੋ ਗਮਲਿਆਂ ਦੀ ਭਰ ਕੇ ਭੇਜੀ, ਵੱਡੇ ਛੋਟੇ ਸਾਰਿਆਂ ਦੀ।
ਹੱਦ ਹੈ ਇਹ, ਬੜੀ ਸ਼ਰਮ ਦੀ ਗੱਲ ਹੈ ਕਿ ਲੋਕ ਆਪ ਚੀਜ਼ਾਂ ਵੀ ਨਹੀਂ ਖਰੀਦ ਸਕਦੇ।
ਸ਼ਰਮ ਦੀ
ਇਹ ਜੇ ਤੁਹਾਨੂੰ ਗਮਲਿਆਂ ਦੀ ਲੋੜ ਹੈ, ਤੁਸੀਂ ਲੈ ਨਹੀਂ ਸਕਦੇ ਬਾਜ਼ਾਰੋਂ ਜਾਂ ਮਿਲਦੇ ਨਹੀਂ ਇਹਨਾਂ ਨੂੰ?
ਹਾਂ, ਤੋਂ ਵੱਧ ਭੁੱਖਮਰੀ ਹੋਰ ਕੀ ਹੋਊਗੀ?
ਪੁਲਿਸ ਦੀ ਢਿੱਲੀ ਕਾਰਗੁਜ਼ਾਰੀ 'ਤੇ ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਹੁਣ ਤੱਕ ਨਹੀਂ ਫੜੇ ਗਏ, ਤੁਸੀਂ ਦੱਸਿਆ ਸਤਾਈ ਦਿਨ ਹੋ ਚੁੱਕੇ ਨੇ। ਤੁਹਾਨੂੰ ਲੱਗਦਾ ਹੈ ਕਿ ਪੁਲਿਸ ਜਾਣਬੁੱਝ ਕੇ ਇੰਜ ਕਰ ਰਹੀ ਹੈ ਜਾਂ ਫਿਰ ਕੋਈ ਹੋਰ ਮਸਲਾ ਇਹਦੇ ਵਿੱਚ?
ਹਾਂਜੀ ਹਾਂ, ਬਿਲਕੁਲ, ਜੋ ਬਿਹੇਵ ਦੇਖਾ ਉਹ ਜਾਣਬੁੱਝ ਕੇ ਹੀ ਲੱਗ ਰਿਹਾ। ਮੈਂ ਭਗਵੰਤ ਮਾਨ ਸਾਹਿਬ ਨੂੰ ਰਿਕੁਐਸਟ ਕਰ ਕਰਕੇ ਥੱਕ ਗਈ ਆ, ਇੰਨੀਆਂ ਵੀਡੀਓ ਕਾਲਸ, ਇੰਨੀਆਂ ਰਿਕੁਐਸਟ ਕੀਤੀ ਆ, ਮੈਂ ਹੱਥ ਵੀ ਅੱਡੇ ਆ ਮੂਹਰੇ ਵੀ ਮੇਰੀ ਕਮ ਸੇ ਕਮ ਕਿਤੇ ਤਾਂ ਮੇਰੀ ਸੁਣੋ, ਮੈਂ ਇਕੱਲੀ ਲੱਗੀ ਹੋਈ ਆ।
ਹੂੰ।
ਕਿਤੇ ਵੀ ਤੁਹਾਨੂੰ ਦਿਖ ਨਹੀਂ ਰਿਹਾ ਕਿ ਇੱਕ ਮਾਂ ਨੂੰ ਕਿਵੇਂ ਤਰਸਾਇਆ ਪਿਆ, ਇੱਕ ਫੈਸਲਾ ਨਹੀਂ ਕਰ ਰਿਹਾ ਕੋਈ।
ਬਹੁਤ ਮਾੜੀ ਗੱਲ ਹੈ ਇਹ ਕਿ ਕਿਸੇ ਕੁੜੀ ਦੇ ਮਾਂ ਪਿਓ ਨੂੰ ਇੰਜ ਰੋਣਾ ਪਵੇ, ਉਹ ਵੀ ਉਹਦੇ ਜਾਣ ਤੋਂ ਬਾਅਦ। ਉਹ ਉਹਦੀ ਜਾਨ ਵੀ ਸਹੁਰੇ ਘਰ ਦੇ ਵਿੱਚ ਗਈ, ਬੇਵਜ੍ਹਾ ਦੇ ਕਾਰਨ ਗਈ। ਤੁਸੀਂ ਜਿਵੇਂ ਦੱਸ ਰਹੇ ਹੋ, ਕੁੜੀ ਕੋਈ ਲੜਾਈ ਝਗੜਾ ਨਹੀਂ ਕਰਦੀ ਸੀ, ਉਹ ਕੰਪਲੇਂਟ ਤੱਕ ਕਰਨ ਨੂੰ ਰਾਜ਼ੀ ਨਹੀਂ ਸੀ, ਆਪਣੇ ਪਤੀ ਨੂੰ ਪਿਆਰ ਕਰਦੀ ਸੀ। ਘਰੋਂ ਹਰ ਇੱਕ ਚੀਜ਼ ਚੱਕ ਚੱਕ ਕੇ ਲੈ ਗਈ, ਇਹੀ ਕਿਹਾ ਜਾਏਗਾ ਗਮਲੇ ਤੱਕ ਆਪਣੇ ਪੇਕੇ ਘਰ ਤੋਂ ਚੱਕ ਕੇ ਉਹਨੇ ਸਹੁਰੇ ਘਰ ਦੇ ਵਿੱਚ ਰਖਵਾ ਤੇ।
ਬਹੁਤ।
ਤਾਂ ਫਿਰ ਵੀ ਉਹ ਇਹੋ ਜਿਹਾ ਪਰਿਵਾਰ ਸੀ ਜਿਹੜਾ ਇਸ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਰਿਹਾ ਅਤੇ ਅੰਤ ਨੂੰ ਇਹਦੀ ਜਾਨ ਲੈ ਕੇ ਹਟਿਆ।
ਦੇਖੋ, ਜੇ ਅਸੀਂ ਕਹਿਣਾ ਉਸ ਦਿਨ, ਜਿਸ ਦਿਨ ਪੰਜ ਤਰੀਕ ਨੂੰ ਆਇਆ ਰਾਤੀ, ਸੈਕ ਛੇ ਤਰੀਕ ਨੂੰ ਸਵੇਰੇ ਸ਼ੂਜ਼ ਪਏ ਸੀ ਉਹਦੇ, ਮੈਂ ਚੱਕ ਕੇ ਸਾਈਡ ਤੇ ਰੱਖਣ ਲੱਗੀ ਆ, ਮੈਂ ਕਿਹਾ ਬੂਟ ਕਿਹਦੇ ਆ? ਮੰਮਾ ਮੇਰੇ, ਮੰਮਾ ਮੇਰੇ ਹਨੀ ਦੇ ਬੂਟ ਆ, ਛੱਡੋ ਤੁਸੀਂ, ਮੈਂ ਆਪੇ ਰੱਖ ਲੂੰਗੀ।
ਓਹੋ।
ਇੰਨਾ ਸਿੱਟ ਕੇ ਚਲਾ ਗਿਆ, ਕਾਰ ਦੇ ਮਗਰ ਰੋਂਦੀ ਗਈ, ਫੇਰ ਵੀ ਮੇਰਾ ਹਨੀ ਕਹਿ ਰਹੀ ਹੈ।
ਕਿਤੇ ਨਾ ਕਿਤੇ ਬੈਠ ਕੇ ਜੇ ਉਹ ਸੁਣਦਾ ਹੋਏਗਾ ਇਸ ਚੀਜ਼ ਨੂੰ ਤਾਂ ਆ ਕੇ ਦੇਖੇ ਕਿ ਉਹਨੇ ਕੀਤਾ ਕੀ ਹੈ। ਠੀਕ ਹੈ, ਉਹਨੂੰ ਲੱਗਦਾ ਕਿ ਮੈਨੂੰ ਕਾਨੂੰਨ ਕੁਛ ਨਹੀਂ ਕਰ ਸਕਦਾ। ਤੁਹਾਨੂੰ ਇਹੀ ਉਹਨਾਂ ਨੇ ਚੈਲੰਜ ਕੀਤਾ ਨਾ ਕਿ ਖਬਰਾਂ ਪਾਉਣ ਨਾਲ ਕੁਛ ਨਹੀਂ ਹੋਣਾ ਜਾਂ ਫਿਰ ਪੁਲਿਸ ਸਾਡਾ ਕੁਛ ਨਹੀਂ ਕਰ ਸਕਦੀ, ਤਾਂ ਰੱਬ ਤਾਂ ਦੇਖਦਾ ਨਾ ਉਹਨਾਂ ਨੂੰ।
ਹਾਂਜੀ ਹਾਂ, ਬਿਲਕੁਲ। ਮੈਂ ਮੈਡਮ ਮੈਂ ਮੈਂ ਨਾ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਹੀ ਕਹਿੰਦੀ ਹਾਂ, ਉਹਦੀ ਲਾਠੀ 'ਚ ਆਵਾਜ਼ ਨਹੀਂ ਹੈਗੀ।
ਹੂੰ।
ਜਿਸ ਦਿਨ ਪੈ ਗਈ ਨਾ, ਇਹਨਾਂ ਨੂੰ ਭੁਗਤਣੀ ਔਖੀ ਹੋ ਜਾਣੀ ਆ। ਪਰ ਹਾਲੇ ਹਾਲੇ ਤਾਂ ਉਹ ਇੰਨੇ ਦਰਿੰਦੇ ਬਣ ਕੇ ਘੁੰਮ ਰਹੇ ਨੇ ਨਾ, ਨਾ ਪੁਲਿਸ ਦੇ ਹੱਥ ਆ ਰਹੇ ਨੇ। ਉਹ ਪੈਸੇ ਨਾਲ ਇਹ ਸਮਝਦੇ ਨੇ ਅਸੀਂ ਕੁਝ ਵੀ ਕਰਦੇ, ਪਰ ਮੇਰੀ ਪੰਡਤਾਂ ਦੀ ਇੱਕ ਕੁੜੀ ਨਾਲ ਇਸ ਤਰ੍ਹਾਂ ਕਰਕੇ ਹੱਥ 'ਚੋਂ ਚਾਵਲ ਖੋਹ ਕੇ, ਮੈਂ ਤਾਂ ਪਰਮਾਤਮਾ ਨੂੰ ਉਹਦੀ ਮੰਨੂਗੀ ਜਦ ਮੈਨੂੰ ਕੁਝ ਦਿਖਾ ਦੇਣਗੇ ਉਹਨਾਂ ਦਾ ਵੀ ਹਾਂ ਆਹ ਆਹ ਦੇਖੋ ਜੀ ਕਰਤਾ।
ਹੂੰ।
ਇਹ ਸਾਰੀ ਉਹ ਗੱਲਬਾਤ ਸੀ ਜੋ ਕਿ ਉਹਨਾਂ ਦੇ ਮਾਤਾ ਜੀ ਕੈਮਰੇ ਦੇ ਸਾਹਮਣੇ ਆ ਕੇ ਰੱਖਣਾ ਚਾਹੁੰਦੇ ਸੀ। ਇਸ ਤੋਂ ਪਹਿਲਾਂ ਅਸੀਂ ਜਿਹੜੀ ਵੀਡੀਓ ਬਣਾਈ ਸੀ ਸ਼ਿਫਾਲੀ ਨੂੰ ਲੈ ਕੇ, ਉਸ ਤੋਂ ਬਾਅਦ ਉਹਨਾਂ ਦੇ ਮਾਤਾ ਜੀ ਦਾ ਇੱਕ ਮੈਸੇਜ ਆਉਂਦਾ ਹੈ ਜਿਸ ਦੇ ਵਿੱਚ ਉਹ ਸ਼ਲਾਘਾ ਕਰਦੇ ਨੇ, ਧੰਨਵਾਦ ਕਰਦੇ ਨੇ ਕਿ ਤੁਸੀਂ ਸਾਡੀ ਗੱਲ ਲੋਕਾਂ ਦੇ ਅੱਗੇ ਰੱਖੀ। ਸਾਡਾ ਹੀ ਚੈਨਲ ਉਹ ਸਭ ਤੋਂ ਪਹਿਲਾਂ ਸੀ ਜਿਨ੍ਹਾਂ ਦੇ ਵੱਲੋਂ ਖਬਰ ਦੇ ਤੌਰ ਤੇ ਇਸ ਘਟਨਾ ਨੂੰ, ਕੁੜੀ ਦੇ ਨਾਲ ਹੋਏ ਇਸ ਮਾੜੇ ਤਸ਼ੱਦਦ ਨੂੰ ਲੋਕਾਂ ਦੇ ਸਾਹਮਣੇ ਲਿਆ ਕੇ ਰੱਖਿਆ ਗਿਆ ਸੀ। ਅਤੇ ਇਸ ਤੋਂ ਮਗਰੋਂ ਕੁਝ ਲੋਕ ਪਤਾ ਨਹੀਂ ਕਿਉਂ ਚੈਨਲ ਦਾ ਨਾਮ ਵਰਤ ਕੇ ਤੋਹਮਤਾਂ ਲਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਇਹਦੇ ਵਿੱਚ ਕਹੀਆਂ ਗਈਆਂ ਮਾਤਾ ਜੀ ਦੇ ਵੱਲੋਂ ਇਹ ਗੱਲਾਂ, ਉਹਨਾਂ ਸਾਰੀਆਂ ਗੱਲਾਂ ਦਾ ਜਵਾਬ ਬਾਖੂਬੀ ਅਤੇ ਆਪ ਹੀ ਦੇ ਰਹੇ ਨੇ। ਇਹ ਉਹ ਸਾਰੇ ਮਾਮਲੇ ਨੇ ਜੋ ਕਿ ਲੋਕਾਂ ਦੇ ਨਾਲ ਜੁੜੇ ਹੋਏ ਨੇ। ਲੋਕਾਂ ਦੇ ਨਾਲ ਜੁੜੇ ਹੋਏ ਇਸ ਕਰਕੇ ਨੇ ਕਿਉਂਕਿ ਅਸੀਂ ਸਾਰੇ ਹੀ ਸਮਾਜ ਦੇ ਵਿੱਚ ਰਹਿੰਦੇ ਹਾਂ, ਸਮਾਜ ਦੇ ਵਿੱਚ ਵਿਚਰਦੇ ਹਾਂ। ਹਰੇਕ ਨੂੰ ਸਮਾਜਿਕ ਕੁਰੀਤੀਆਂ ਦਾ ਵਿਰੋਧ ਕਰਨਾ ਚਾਹੀਦਾ ਹੈ। ਹਰੇਕ ਇਨਸਾਨ ਨੂੰ ਸਮਾਜਿਕ ਬੁਰਾਈਆਂ ਦੇ ਖਿਲਾਫ ਖੜੇ ਹੋਣਾ ਚਾਹੀਦਾ ਹੈ। ਇਹ ਨਹੀਂ ਦੇਖਣਾ ਚਾਹੀਦਾ ਕਿ ਉਹ ਫਲਾਣੇ ਦੀ ਧੀ ਹੈ, ਇਹ ਨਹੀਂ ਆਖਣਾ ਚਾਹੀਦਾ ਕਿ ਉਸ ਧੀ ਦੇ ਨਾਲ ਤਾਂ ਪਹਿਲਾਂ ਐਵੇਂ ਸੀ ਜਾਂ ਫਿਰ ਹੁਣ ਐਵੇਂ ਹੈ। ਸਗੋਂ ਤੁਹਾਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਕਿ ਜੇਕਰ ਸਾਡੇ ਨਾਲ ਹੱਥ ਦੇ ਨਾਲ ਹੱਥ ਫੜ ਕੇ ਕੋਈ ਖੜਾ ਹੋ ਰਿਹਾ, ਸਾਨੂੰ ਹੌਸਲਾ ਦੇ ਰਿਹਾ ਤੇ ਇਨਸਾਫ ਦੀ ਜੰਗ ਦੇ ਵਿੱਚ ਸਾਡੇ ਨਾਲ ਹੈ, ਤਾਂ ਉਸ ਤੇ ਅਸੀਂ ਧੰਨਵਾਦੀ ਹੋਈਏ। ਅਕਸਰ ਹੀ ਦੇਖਿਆ ਜਾਂਦਾ ਹੈ ਕਿ ਕਾਮਰੇਡ ਬਿਰਤੀ ਦੇ ਲੋਕ, ਕਿਸਾਨ ਜਥੇਬੰਦੀਆਂ ਜਾਂ ਫਿਰ ਸਮਾਜ ਸੇਵੀ ਲੋਕ ਆਮ ਲੋਕਾਂ ਦੇ ਲਈ ਖੜੇ ਹੋ ਜਾਂਦੇ ਨੇ ਆ ਕੇ। ਉਹਨਾਂ ਦਾ ਇਸ ਦੇ ਪਿੱਛੇ ਮਕਸਦ ਕੁਝ ਵੀ ਨਹੀਂ ਹੁੰਦਾ। ਜੇਕਰ ਹੁੰਦਾ ਹੈ ਤਾਂ ਸਿਰਫ ਇਹ ਕਿ ਉਹ ਸਮਾਜ ਨੂੰ ਸੁਧਾਰਨਾ ਚਾਹੁੰਦੇ ਨੇ। ਪਰ ਕੁਝ ਲੋਕ ਉਹਨਾਂ ਨੂੰ ਵੀ ਮਾੜਾ ਬੋਲਣਾ ਸ਼ੁਰੂ ਕਰ ਦਿੰਦੇ ਨੇ ਕਿ ਸ਼ਾਇਦ ਇਹਨਾਂ ਨੂੰ ਇਸ ਦੇ ਵਿੱਚੋਂ ਕੁਝ ਫਾਇਦਾ ਹੋ ਰਿਹਾ ਹੈ। ਹਰੇਕ ਗੱਲ ਫਾਇਦੇ ਦੇ ਲਈ ਨਹੀਂ ਕੀਤੀ ਜਾਂਦੀ। ਕੁਝ ਲੋਕ ਅਸੂਲਾਂ ਦੇ ਨਾਲ ਚੱਲਦੇ ਨੇ ਅਤੇ ਉਹ ਚਾਹੁੰਦੇ ਨੇ ਕਿ ਸਾਡਾ ਸਮਾਜ ਵਧੀਆ ਬਣੇ ਅਤੇ ਕਿਸੇ ਦੇ ਨਾਲ ਧੱਕਾ ਨਾ ਹੋਵੇ। ਸਾਡੀ ਵੀ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਲੋਕਾਂ ਦੀ ਆਵਾਜ਼ ਸਾਹਮਣੇ ਰੱਖੀ ਜਾਵੇ, ਖਾਸ ਕਰ ਔਰਤਾਂ, ਬੀਬੀਆਂ ਅਤੇ ਉਹਨਾਂ ਬੱਚਿਆਂ ਦੀ ਜਿਨ੍ਹਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ ਹੈ।